ਕੀ ਮਾਫੀਨਾਮਾ ਇਹ ਕਾਫੀ ਆ? ਜਿਹੜੇ ਬੰਦੇ ਮਾ ਕੇ ਮਾਫੀਨਾਮਾ ਪੇਸ਼ ਕਰ ਰਹੇ ਆ, ਕੀ ਉਹਨਾਂ ਤੇ ਕਿਸੇ ਨੂੰ ਯਕੀਨ ਹੈ? ਤੇ ਜਿਸ ਤੋਂ ਮਾਫੀਨਾਮਾ ਲਿਆ ਜਾ ਰਿਹਾ, ਕੀ ਉਹ ਬੰਦਾ ਮਾਫ ਕਰਨ ਦੇ ਵੀ ਕਾਬਲ ਹੈ? ਅਕਾਲ ਤਖਤ ਦਾ ਜਥੇਦਾਰ ਅੱਜ ਹੈ ਕੌਣ? ਰਬੜ ਦੀ ਸਟੈਂਪ ਆ ਇੱਕ, ਤੇ ਰਬੜ ਦੀ ਸਟੈਂਪ ਲਾਉਣੀ ਕਿਹਨੇ ਆ? ਸੁਖਬੀਰ ਬਾਦਲ ਨੇ। ਜਿੰਨੇ ਅੱਜ ਮਾਫੀਨਾਮਾ ਲੈ ਕੇ ਗਏ ਆ, ਉਹ ਸਾਰੇ ਨਾ ਲੱਕੜ ਬੱਗੇ ਦੀ ਨਸਲ ਆ। ਇਹ ਹੱਡ ਚੂਸਣ ਵਾਲੇ ਮਾ ਕੇ ਸਾਰੇ ਮਾ ਕੇ ਨਾਲ ਜਿਹੜੇ ਸ਼ਰੀਕ ਰਹੇ ਆ, ਇਹਨਾਂ ਨੂੰ ਮਾਫੀ ਨਹੀਂ ਮਿਲਣੀ। ਕਿਉਂਕਿ ਬਾਈ ਸਭ ਤੋਂ ਵੱਡੀ ਗੱਲ ਕੀ ਆ, ਇਹਨਾਂ ਦੇ ਭੇਸ ਕਿਹੜੇ ਸੀ? ਸਿੱਖ ਕੌਮ ਦੇ ਰਾਖਿਆਂ ਦੇ ਭੇਸ ਸੀ। ਜਿਹੜਾ ਪਿਛਲੇ ਸਮੇਂ ਦੇ ਵਿੱਚ ਮੈਂ ਕਿ ਰਾਜ ਕੀਤਾ, ਉਹ ਅਕਾਲੀ ਦਲ ਨੇ ਨਹੀਂ ਕੀਤਾ, ਉਹ ਬਾਦਲ ਐਂਡ ਕੰਪਨੀ ਨੇ ਕੀਤਾ। ਤੇ ਉਹਦੇ ਵਿੱਚ ਇਹ ਸਾਰੇ ਬੰਦੇ ਕੀ ਆ, ਮੈਂ ਕਿ ਪਾਰਟਨਰ ਸੀਗੇ। ਹੁਣ ਕੀ ਆ, ਪਾਰਟਨਰਸ਼ਿਪ ਅੱਡ ਕਿਉਂ ਕਰ ਲਈਆਂ? ਜਦੋਂ ਤੁਹਾਡੇ ਵਾਲੀ ਗੱਲ ਆ ਵੀ ਕਿਸ਼ਤੀ ਜਦੋਂ ਡੁੱਬਦੀ ਦਿਖੀ, ਸਭ ਤੋਂ ਪਹਿਲਾਂ ਕੌਣ ਭੱਜਦਾ? ਕਹਿੰਦੇ ਚੂਹੇ ਭੱਜਦੇ ਆ। ਜਦੋਂ ਬ੍ਰਹਮਪੁਰੇ ਵਰਗੇ, ਸੇਖਵੇਂ ਵਰਗੇ ਕੀ ਆ ਪਹਿਲਾਂ ਵੀ ਵਿਰੋਧੀ ਹੋਏ ਸੀ, ਸਭ ਤੋਂ ਵੱਧ ਬੋਲਦਾ ਕੌਣ ਸੀ ਉਦੋਂ ਖਿਲਾਫ? ਚੰਦੂ ਮਾਜਰਾ ਬੋਲਿਆ ਸੀ, ਉਹਨਾਂ ਦੇ ਨਾਲ ਖੜਾ ਸੀ। ਤੇ ਉਹਨਾਂ ਨੂੰ ਪਾਸੇ ਕੱਢ ਕੇ, ਪਾਰਟੀ ਚੋਂ ਪਾਸੇ ਕੱਢ ਨੂੰ ਛੱਡ ਕੇ ਵਾਪਸ ਫੇਰ ਕੀ ਆ ਇਸੇ ਧੜੇ 'ਚ ਵਾਪਸ ਆ ਗਿਆ ਜੀ, ਬਾਦਲ ਕਹਿ ਬਾਦਲ ਐਂਡ ਕੰਪਨੀ ਜੁਆਇਨ ਕਰ ਜਾਂਦਾ। ਅੱਜ ਵੀ ਲੋਕ ਉਹੀ ਨੇ। ਸੁਖਬੀਰ ਬਾਦਲ ਇੱਕ ਉਹ ਜਿੰਨ ਆ ਜਿਹਦੀ ਜਾਨ ਇੱਕ ਤੋਤੇ 'ਚ ਆ, ਤੇ ਇਹ ਤੋਤਾ ਕੌਣ ਆ? ਇਹ ਐਸਜੀਪੀਸੀ ਆ ਵੀ। ਤੇ ਐਸਜੀਪੀਸੀ ਦੇ ਵਿੱਚ ਜਦੋਂ ਇਹ ਤੋਤੇ ਨੂੰ ਮਾ ਕੇ ਹੱਥ ਪੈ ਗਿਆ ਨਾ, ਇਹ ਜਿੰਨ ਨੇ ਫੇਰ ਮਰਨਾ। ਤੇ ਉਸ ਨੂੰ ਹੱਥ ਕੀ ਆ, ਮੇਰੇ ਖਿਆਲ 'ਚ ਨਵੰਬਰ 'ਚ ਪਈ ਜਾਣਾ। ਜੇ ਸੈਂਟਰ ਇਲੈਕਸ਼ਨ ਨਹੀਂ ਵੀ ਕਰਾਉਂਦਾ ਤਾਂ ਨਵੰਬਰ 'ਚ ਪ੍ਰਧਾਨਗੀ ਬਦਲੀ ਜਾਣੀ ਆ। ਮੈਂ ਕਹਿੰਦਾ ਸਭ ਤੋਂ ਪਹਿਲੀ ਜਿਹੜੀ ਬੱਜਰ ਗਲਤੀ ਇਹਨਾਂ ਤੋਂ ਹੋਈ ਸੀ, ਇਹਨਾਂ ਨੇ ਗਲਤੀ ਮੰਨਣੀ ਕਿਹੜੀ ਸੀ? ਕਿ ਅਸੀਂ ਅਕਾਲ ਤਖਤ ਦੀ ਮਰਿਆਦਾ ਨੂੰ ਤਹਿਸ ਨਹਿਸ ਕਰਨ ਵਾਲੇ ਲੋਕ ਆ, ਅਸੀਂ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਮੈਂ ਕਿ ਰੁਤਬਾ ਸੀ ਉਹਨੂੰ ਮਿੱਟੀ 'ਚ ਮਿਲਾਉਣ ਵਾਲੇ ਅਸੀਂ ਲੋਕ ਆ, ਸਾਨੂੰ ਉਹਦੇ ਵਾਸਤੇ ਮਾਫੀ ਦਿੱਤੀ ਜਾਵੇ। ਸਭ ਤੋਂ ਪਹਿਲੀ ਝੁੰਦਾ ਕਮੇਟੀ ਦੀ ਜਦੋਂ ਗੱਲ ਸਿਫਾਰਸ਼ਾਂ ਦੀ ਗੱਲ ਤੋਰਨਗੇ ਤਾਂ ਸਾਰੇ ਮੈਂ ਕੀ ਆ ਦੋਨਾਂ ਧੜਿਆਂ ਦੇ ਮੂੰਹ ਤੇ ਚਪੇੜਾਂ ਵੱਜਣਗੀਆਂ। ਸਭ ਤੋਂ ਵੱਡਾ ਕਾਰਨ ਕੀ ਆ ਕਿ ਝੁੰਦਾ ਕਮੇਟੀ ਨੇ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਸੀ ਉਹਦੇ ਮੁਤਾਬਕ ਇਹਨਾਂ ਚੋਂ ਕੋਈ ਬੰਦਾ ਵੀ ਅੱਜ ਇਲੈਕਸ਼ਨ ਲੜਨ ਦੇ ਲਾਇਕ ਹੈ ਨਹੀਂ। ਜਿਵੇਂ ਨਾ ਆਪਾਂ ਕਹਿੰਦੇ ਵੀ ਅਰਸ਼ ਤੋਂ ਫਰਸ਼ ਤੇ ਆਉਂਦੀ ਆ, ਇਹ ਅਰਸ਼ ਤੋਂ ਮੈਂ ਕਹਿੰਦਾ ਫਰਸ਼ ਤੇ ਨਹੀਂ, ਇਹ ਥੱਲੇ ਖੂਹ 'ਚ ਡਿੱਗ ਪਏ। ਹੁਣ ਖੂਹ ਦੇ ਡੱਡੂ ਆ, ਮੈਂ ਕਹਿੰਦਾ ਖੂਹ ਦੇ ਵਿੱਚ ਡਿੱਗੇ ਵੇ ਲੋਕ ਆ। ਇਹ ਨਿਕਲਣ ਇੱਕ ਦੂਜੇ ਨੂੰ ਆਪ ਹੀ ਨਹੀਂ ਦਿੰਦੇ। ਜੇ ਇੱਕ ਬੰਦਾ ਮਾੜਾ ਜਿਹਾ ਵੀ ਉਭਾਰ ਕਰੂਗਾ, ਕੋਈ ਚੰਗੀ ਗੱਲ ਕਰੂਗਾ, ਤਾਂ ਦੂਜਾ ਉਹਦੇ ਪੋਥੜੇ ਫਰੋਲ ਦੂ। ਜਿੰਨੇ ਗੁਨਾਹ ਕੀਤੇ ਆ ਰਲ ਮਿਲ ਕੇ ਕੀਤੇ ਆ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ jass grewal, ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਕਾਲੀ ਦਲ ਦੇ ਵਿੱਚ ਖਲਬਲੀ ਜਿਹੜੀ ਆ ਉਹ ਮੱਚੀ ਹੋਈ ਆ। ਇੱਕ ਧੜਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਤੇ ਦੂਸਰਾ ਧੜਾ ਜਿਸ ਨੂੰ ਸੁਖਬੀਰ ਸਿੰਘ ਬਾਦਲ ਦਾ ਧੜਾ ਬਾਗੀ ਧੜਾ ਕਹਿੰਦਾ ਹੈ। ਇਹ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਬਦਲਣੀ ਚਾਹੀਦੀ ਆ, ਪਰ ਦੂਸਰੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕਰਦੇ ਨੇ। ਬਾਗੀ ਧੜੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਅੱਜ ਮੁਆਫੀਨਾਮਾ ਜਿਹੜਾ ਉਹ ਦਿੱਤਾ ਗਿਆ ਜਥੇਦਾਰ ਸਾਹਿਬ ਨੂੰ ਕਿ ਜਿਸ ਵੇਲੇ ਜਿਸ ਵੇਲੇ ਸੱਤਾ ਦੇ ਵਿੱਚ ਸੀ ਤਾਂ ਉਸ ਵੇਲੇ ਜੋ ਗਲਤੀਆਂ ਹੋਈਆਂ ਉਹਨਾਂ ਗਲਤੀਆਂ ਦਾ ਪਸ਼ਚਾਤਾਪ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਦੇ ਵਿੱਚ ਵੀ ਉਹ ਆਏ ਸੀ। ਗੱਲਬਾਤ ਕਰਾਂਗੇ, ਮੇਰੇ ਨਾਲ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਰੁਪਿੰਦਰ ਬਾਈ, ਸਵਾਗਤ rmb television ਤੇ।
rmb television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਮੁਆਫੀਨਾਮਾ ਅੱਜ ਜਿਹੜਾ ਉਹਨਾਂ ਨੇ ਪੇਸ਼ ਕੀਤਾ ਆ, ਚਾਰ ਗਲਤੀਆਂ ਜਿਹੜੀਆਂ ਨੇ ਉਹ ਕਬੂਲੀਆਂ ਨੇ ਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਇਹ ਗਲਤੀਆਂ ਸਾਡੇ ਤੋਂ ਜਿਹੜੀਆਂ ਉਹ ਹੋਈਆਂ ਨੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਨਾਮ ਜਿਹੜਾ ਉਹਨਾਂ ਨੇ ਲਿਖਿਆ ਆ।
ਮੈਂ ਤਾਂ ਇਹੀ ਪੁੱਛਣਾ ਚਾਹਣਾ ਕਿ ਸਾਰੇ ਜਿੰਨੇ ਪੰਜਾਬ ਵਾਸੀ ਲਾ ਲਓ ਜਾਂ ਜਿੰਨੇ ਵੀ ਸਿੱਖ ਜਗਤ ਦੇ ਮੈਂ ਕਿ ਜਿਹੜੇ ਭਰਾ ਬੈਠੇ ਆ, ਉਹ ਮੈਂ ਕਿ ਇਹ ਦੱਸ ਦਿਓ ਕਿ ਕੀ ਮਾਫੀਨਾਮਾ ਇਹ ਕਾਫੀ ਆ? ਇਹ ਗੱਲ ਸਭ ਤੋਂ ਪਹਿਲਾਂ ਸੋਚਣੀ ਬਣਦੀ ਆ। ਤੇ ਦੂਸਰੀ ਅਹਿਮ ਗੱਲ ਇਹ ਆ ਕਿ ਜਿਹੜਾ ਮਾਫੀਨਾਮਾ ਆਇਆ, ਕਿ ਇਹਦੇ ਪ੍ਰਤੀ ਜਿਹੜੇ ਬੰਦੇ ਮਾ ਕੇ ਮਾਫੀਨਾਮਾ ਪੇਸ਼ ਕਰ ਰਹੇ ਆ, ਕੀ ਉਹਨਾਂ ਤੇ ਕਿਸੇ ਨੂੰ ਯਕੀਨ ਹੈ? ਸਭ ਤੋਂ ਵੱਡੀਆਂ ਗੱਲਾਂ ਇਹ ਨੇ। ਤੇ ਤੀਸਰਾ ਇਹ ਆ, ਜਿਹੜਾ ਮੈਂ ਇਹ ਮਾਫੀਨਾਮਾ ਦੇਣ ਵਾਲੇ ਲੋਕ ਸੀਗੇ, ਕਿ ਜਿਸ ਤਰੀਕੇ ਨਾਲ ਮੰਗਿਆ ਗਿਆ ਤੇ ਜਿਸ ਤੋਂ ਮਾਫੀਨਾਮਾ ਲਿਆ ਜਾ ਰਿਹਾ, ਕਿ ਉਹ ਬੰਦਾ ਮਾਫ ਕਰਨ ਦੇ ਵੀ ਕਾਬਲ ਹੈ? ਕਿਉਂਕਿ ਸਭ ਤੋਂ ਅਹਿਮ ਮੁੱਦਾ ਬਈ ਜਸ਼ ਇਹ ਆ ਕਿ ਜਿੱਥੇ ਜਾ ਕੇ ਮਾਫੀਨਾਮਾ ਦਿੱਤਾ ਜਾ ਰਿਹਾ ਨਾ, ਸਭ ਤੋਂ ਵੱਡੀ ਤਾਂ ਮਾ ਕੇ ਜਿਹੜੀ ਬੱਜਰ ਮਾ ਕੇ ਇਹਨਾਂ ਤੋਂ ਗਲਤੀ ਹੋਈ ਆ, ਉਹ ਇਹੀ ਆ ਕਿ ਅਕਾਲ ਤਖਤ ਦੀ ਜਿਹੜੀ ਮਰਿਆਦਾ ਤੇ ਗਰਿਮਾ ਉਹ ਤਹਿਸ ਨਹਿਸ ਇਹ ਕਰਨ ਵਾਲੇ ਆ, ਇਹ ਸਾਰੇ ਵਿੱਚ ਸ਼ਾਮਲ ਆ। ਮੈਂ ਨਾ ਇੱਕ ਗੱਲ ਤੁਹਾਨੂੰ ਦੱਸਦਾ, ਮੈਂ ਇਹਨਾਂ ਨੂੰ ਸਾਰੇ ਜਿੰਨੇ ਅੱਜ ਮਾਫੀਨਾਮਾ ਲੈ ਕੇ ਗਏ ਆ, ਉਹ ਸਾਰੇ ਨਾ ਲੱਕੜ ਬੱਗੇ ਦੀ ਨਸਲ ਆ। ਲੱਕੜ ਬੱਗੇ ਦੀ ਨਸਲ ਕਿਵੇਂ ਆ? ਡਿਸਕਵਰੀ ਚੈਨਲ ਤੇ ਕਈ ਭਰਾਵਾਂ ਨੇ ਦੇਖਿਆ ਹੋਊ ਕਿ ਇੱਕ ਜਾਨਵਰ ਦਾ ਨਾ ਸ਼ਿਕਾਰ ਲੱਕੜ ਬੱਗੇ ਕੀ ਆ ਭਜਾ ਕੇ ਹੰਭਾ ਦਿੰਦੇ ਆ, ਤੇ ਮੁੜ ਕੇ ਕੀ ਆ ਮੌਕੇ ਤੇ ਸ਼ੇਰ ਆ ਕੇ ਕੀ ਆ ਉਹਨੂੰ ਖਾਂਦਾ, ਪਰ ਲੱਕੜ ਬੱਗੇ ਪਾਸੇ ਗੇੜੇ ਦਿੰਦੇ ਰਹਿੰਦੇ, ਤੇ ਜਿਹੜਾ ਸ਼ੇਰ ਦਾ ਬਚਿਆ ਖੁਚਿਆ ਬਚ ਜਾਂਦਾ ਖਾਣ ਤੋਂ ਬਾਅਦ, ਉਹ ਫਿਰ ਲੱਕੜ ਬੱਗੇ ਕੀ ਆ ਉਹ ਖਾਂਦੇ ਆ। ਇਹ ਉਹ ਸਾਰੇ ਲੱਕੜ ਬੱਗੇ ਜਿਨ੍ਹਾਂ ਨੇ ਬਚਿਆ ਖੁਚਿਆ ਰਹਿੰਦ ਖੂੰਹਦ ਛੱਡੀ ਇਹਨਾਂ ਨੇ ਵੀ ਨਹੀਂ, ਇਹ ਹੱਡ ਚੂਸਦੇ ਰਹੇ ਆ। ਤੇ ਅੱਜ ਇਹ ਬੰਦੇ ਕੀ ਆ ਮਾਫੀਨਾਮਾ ਲੈ ਕੇ ਜਾਂਦੇ ਆ। ਮੈਂ ਇੱਕੋ ਗੱਲ ਕਹਿਣਾ ਬਾਈ, ਮਾਫੀ ਕੀ ਆ ਗਲਤੀ ਦੀ ਹੁੰਦੀ ਆ, ਠੀਕ ਹੈ ਨਾ? ਮੈਂ ਕਹਿਣਾ ਵੀ ਇੱਕ ਪਰਮ ਗੁਨਾਹ ਹੁੰਦਾ ਜਿਹੜਾ ਕਿ ਇੱਕ ਰਾਵਣ ਨੇ ਵੀ ਕੀਤਾ ਸੀ, ਤੇ ਉਹ ਮਾਫੀ ਦੇ ਲਾਇਕ ਨਹੀਂ ਸੀ। ਇਸੇ ਕਰਕੇ ਸ਼ਿਵ ਜੀ ਨੇ ਕਿਹਾ ਜਾਂਦਾ, ਪੁਰਾਤਨ ਕਥਾਵਾਂ ਦੇ ਵਿੱਚ ਲਿਖਿਆ, ਕਹਿੰਦੇ ਸ਼ਿਵ ਜੀ ਨੇ ਪਾਰਵਤੀ ਦੇ ਕਹੇ ਤੇ ਵੀ ਨਾ ਮਾਫ ਨਹੀਂ ਕੀਤਾ ਸੀ ਰਾਵਣ ਨੂੰ। ਕਿਉਂ ਨਹੀਂ ਕੀਤਾ ਸੀ? ਉਹ ਕਹਿੰਦਾ ਵੀ ਬਲਾਤਕਾਰ ਕਤਲ ਵੀ ਮਾਫ ਕੀਤਾ ਜਾ ਸਕਦਾ, ਪਰ ਜਿਸ ਭੇਸ ਦੇ ਵਿੱਚ ਆ ਕੇ ਕਹਿੰਦਾ ਵੀ ਰਾਵਣ ਨੇ ਇੱਕ ਸਾਧੂ ਦਾ ਭੇਸ ਧਾਰ ਕੇ ਮੈਂ ਕਿ ਉਹਨੇ ਸੀਤਾ ਦਾ ਅਪਹਰਨ ਕੀਤਾ, ਇੱਕ ਮੈਂ ਕਿ ਸਭ ਤੋਂ ਪੂਜੀ ਜਾਣ ਵਾਲੀ ਜਮਾਤ ਨੂੰ ਕਹਿੰਦਾ ਇਹਨਾਂ ਨੇ ਕੀ ਆ ਅਲੱਗ ਠੇਸ ਪਹੁੰਚਾਈ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਆ, ਜਿਹਦੇ ਤੇ ਲੋਕ ਯਕੀਨ ਕਰਦੇ ਸੀ। ਮੈਂ ਕਹਿੰਦਾ ਇਹ ਸਾਰੇ ਲੋਕ ਕੀ ਆ ਉਹ ਪਰਮ ਗੁਨਾਹਗਾਰ ਨੇ, ਇਹਨਾਂ ਨੂੰ ਮਾਫੀ ਨਹੀਂ ਮਿਲਣੀ। ਕਿਉਂਕਿ ਬਾਈ ਸਭ ਤੋਂ ਵੱਡੀ ਗੱਲ ਕੀ ਆ, ਇਹਨਾਂ ਦੇ ਭੇਸ ਕਿਹੜੇ ਸੀ? ਸਿੱਖ ਕੌਮ ਦੇ ਰਾਖਿਆਂ ਦੇ ਭੇਸ ਸੀ, ਜਿਨ੍ਹਾਂ ਨੇ ਸਿੱਖ ਕੌਮ ਦੀ ਮੈਂ ਕਿ ਮੈਂ ਕਹਿਣਾ ਵੀ ਜਿਹੜਾ ਅਕਾਲੀ ਦਲ ਆ ਨਾ ਬਾਈ, ਇਹਦੀਆਂ ਨਿਉਹਾਂ ਦੇ ਵਿੱਚ ਸਿਰ ਲੱਗੇ ਵੇ ਆ, ਤੇ ਇੱਥੇ ਕੀ ਆ ਸੀਮੈਂਟ ਦੀ ਥਾਂ ਤੇ ਜਿੱਥੇ ਆਪਾਂ ਗੱਲ ਕਰਦੇ ਆ ਖੂਨ ਨਾਲ ਕੀ ਆ ਚਿਪੀਆਂ ਹੋਈਆਂ ਮੈਂ ਕਿ ਸਿਰ ਨੇ, ਜਿਨ੍ਹਾਂ ਦੀ ਮੈਂ ਕਿ ਬੁਨਿਆਦ ਉਹ ਆ, ਤੇ ਉਹਨਾਂ ਨੂੰ ਬਦਨਾਮ ਕਰਕੇ ਇਹਨਾਂ ਨੇ ਜਿਸ ਹਾਲਾਤਾਂ 'ਚ ਲਿਆ ਕੇ ਪੰਜਾਬ ਨੂੰ ਖੜਾ ਕਰਤਾ, ਸਿੱਖ ਕੌਮ ਨੂੰ ਖੜਾ ਕਰਤਾ, ਤੇ ਭੇਸ ਕੀ ਧਾਰਿਆ ਸੀ ਬਚਾਉਣ ਵਾਲਿਆਂ ਦਾ, ਜਿਨ੍ਹਾਂ ਨੂੰ ਲੋਕ ਪੂਜਦੇ ਸੀ। ਮੈਂ ਕਹਿਣਾ ਅੱਜ ਵੀ ਉਹ ਲੋਕ ਨਾ ਜਾ ਕੇ ਬਾਈ ਮੈਂ ਕਹਿਣਾ ਵੀ ਸ਼ਰਮ ਮਹਿਸੂਸ ਕਰਦਾ ਜਦੋਂ ਵੋਟ ਕਿਸੇ ਹੋਰ ਚੋਣ ਨਿਸ਼ਾਨ ਦੇ ਪਾਉਂਦੇ ਆ, ਹੱਥ ਕੰਬਦੇ ਆ ਤੱਕੜੀ ਤੋਂ ਪਾਸੇ ਵੋਟ ਪਾਉਂਦਿਆਂ ਦੇ। ਉਹ ਕਿਉਂ ਕੰਬਦੇ ਆ? ਕਿਉਂਕਿ ਸਾਰੀ ਉਮਰ ਉਹਨਾਂ ਲੋਕਾਂ ਨੇ, ਮੈਂ ਕਹਿਣਾ ਬਈ ਜਦੋਂ ਵੋਟ ਪਾਉਣ ਜਾਂਦੇ ਸੀ ਨਾ ਜਸ਼, ਪੁਰਾਣੇ ਬਜ਼ੁਰਗ ਦੱਸਦੇ ਆ ਕਿ ਅਸੀਂ ਕੀ ਆ ਬਾਹਰ ਚੱਪਲਾਂ ਲਾਹ ਕੇ ਫੇਰ ਜਾ ਕੇ ਵੋਟ ਪਾਉਂਦੇ ਸੀ, ਕਿਉਂਕਿ ਉਹ ਕਿਆ ਪੰਥ ਨੂੰ ਵੋਟ ਜਾਂਦੀ ਸੀ, ਤੇ ਪੰਥ ਦੇ ਨਾਂ ਤੇ ਸਰਕਾਰਾਂ ਦਾ ਸੁੱਖ ਭੋਗਣ ਵਾਲੇ ਸਾਰੇ ਲੱਕੜ ਬੱਗੇ ਜਿਹੜੇ ਹੈਗੇ ਆ, ਇਹਨਾਂ ਨੇ ਲੋਕਾਂ ਨੂੰ ਦਿੱਤਾ ਕਿ ਅੱਜ ਕੀ ਆ ਇਹਨਾਂ ਨੇ ਗੁਨਾਹ ਕਿਹੜੇ ਕੀਤੇ? ਚਾਰ ਮੁੱਖ ਗਲਤੀਆਂ ਮੰਨੀਆਂ ਇਹਨਾਂ ਨੇ। ਸਭ ਤੋਂ ਮੈਂ ਕਿ ਮੇਨ ਜਿਹੜੀ ਪਹਿਲੀ ਗਲਤੀ ਮੰਨੀ ਆ ਦੋ ਹਜ਼ਾਰ ਸੱਤ ਦੇ ਵਿੱਚ ਸਰਸੇ ਵਾਲੇ ਮੈਂ ਕਿ ਜਿਹੜਾ ਸਾਧ ਆ, ਉਹਨੇ ਜਿਹੜਾ ਸਵਾਂਗ ਧਾਰਿਆ ਸੀ, ਸਵਾਂਗ ਧਾਰ ਕੇ ਮੈਂ ਕਿ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਧਾਰਿਆ ਸੀ, ਉਹਦੇ ਖਿਲਾਫ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਇਆ ਜਾਂਦਾ, ਜਿਹੜਾ ਪਰਚਾ ਕੀ ਆ ਵਾਪਸ ਲੈ ਲਿਆ ਜਾਂਦਾ।
ਹੂੰ ਹੂੰ ਸਰਕਾਰ ਆਉਣ ਤੇ।
ਸਰਕਾਰ ਮੈਂ ਕਿ ਸਰਕਾਰ ਸੀ ਬਈ ਮੈਂ ਕਿ ਇਹਨਾਂ ਦੀ ਸੱਤ ਤੋਂ ਬਾਅਦ ਸਰਕਾਰ ਇਹਨਾਂ ਦੀ ਰਹੀ ਆ।
ਹੂੰ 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 ਹਾਂ, ਸੱਤ ਤੋਂ ਬਾਅਦ, ਹਾਂ, ਉਦੋਂ ਪਰਚਾ ਵਾਪਸ ਲੈਂਦਾ।
ਹਾਂ, ਇਹਨਾਂ ਨੇ ਕੀ ਆ ਪਰਚਾ ਵਾਪਸ ਲਿਆ ਜਾਂਦਾ।
ਹੂੰ
ਦੂਸਰਾ ਕੀ ਆ, ਜਿਹੜਾ ਮੈਂ ਕਿ ਇਹਨਾਂ ਨੇ ਗੁਨਾਹ ਮੰਨਿਆ ਆਪਦਾ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੀ ਉਹਨੂੰ ਮਾਫੀਨਾਮਾ ਦਿੱਤਾ ਜਾਂਦਾ ਸਰਸਾ ਸਾਧ ਨੂੰ, ਉਦੋਂ ਬਾਅਦ ਉਹ ਇਸ਼ਤਿਹਾਰ ਵੀ ਲਾਏ ਗਏ ਜਿਹੜੇ ਪਚਾਨਵੇਂ ਲੱਖ ਖਰਚ ਕੀਤਾ ਗਿਆ।
ਹੂੰ ਨੱਬੇ ਲੱਖ ਖਰਚਾ ਸੀ, ਹਾਂ।
ਹਾਂਜੀ, ਉਹਦੀ ਮਾ ਕੇ ਮਾਫੀ ਮੰਗੀ ਆ।
ਹੂੰ
ਤੀਜੀ ਮੰਗੀ ਆ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਆ ਕੇ ਜਿਹੜਾ ਮਾ ਕੇ ਬੁਰਜ ਜਵਾਹਰ ਸਿੰਘ ਤੋਂ ਮਹਾਰਾਜ ਦਾ ਸਰੂਪ ਚੋਰੀ ਹੁੰਦਾ, ਉਸ ਤੋਂ ਬਾਅਦ ਕੀ ਆ ਗਲੀਆਂ ਨਾਲੀਆਂ ਦੇ ਵਿੱਚ ਕੀ ਆ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰ ਕੇ ਕੀ ਆ ਉਹਦੀ ਬੇਅਦਬੀ ਕੀਤੀ ਜਾਂਦੀ ਆ, ਤੇ ਫਿਰ ਨਿਹੱਤੇ ਬੈਠੇ ਕੀ ਆ ਉਹਦਾ ਵਿਰੋਧ ਕਰਨ ਵਾਲੇ ਬੰਦਿਆਂ ਦੇ ਸਿਰਾਂ 'ਚ ਫੈਰ ਮਾਰੇ ਜਾਂਦੇ ਆ, ਤੇ ਫਿਰ ਪੁਲਿਸ ਅਣਪਛਾਤੀ ਕਰ ਦਿੱਤੀ ਜਾਂਦੀ ਆ।
ਹੂੰ ਹੂੰ
ਤੇ ਇਹ ਸਾਰੇ ਮਾ ਕੇ ਤਿੰਨ ਜਿਹੜੇ ਤਿੰਨ ਮਾ ਕੇ ਘਟਨਾਕ੍ਰਮ ਵਾਪਰੇ, ਇਹਦੇ ਵਿੱਚ ਕਹਿੰਦੇ ਅਸੀਂ ਸਹੀ ਇਨਸਾਫ ਨਹੀਂ ਦੇ ਸਕੇ, ਉਹਦੀ ਮਾਫੀ ਮੰਗੀ ਗਈ ਆ।
ਹੂੰ
ਤੇ ਚੌਥੀ ਇਜ਼ਹਾਰ ਆਲਮ ਤੇ ਮਾ ਕੇ ਇੱਕ ਸੁਮੇਧ ਸੈਣੀ ਨੂੰ ਅਪੁਆਇੰਟ ਕਰਨ ਦੇ ਵਾਸਤੇ ਮਾਫੀ ਮੰਗੀ ਗਈ ਆ।
ਸਮੇਤ ਸੈਣੀ। ਹੂੰ
ਪਰ ਮੈਂ ਬਾਈ ਇੱਕੋ ਗੱਲ ਕਰਦਾ ਕਿ ਜਿਹੜੀਆਂ ਇਹਨਾਂ ਨੇ ਗਲਤੀਆਂ ਕੀਤੀਆਂ, ਹੋਰ ਬੜਾ ਕੱਲਾ ਇਜ਼ਹਾਰ ਆਲਮ ਤੇ ਲੋਕ ਉਹਨਾਂ ਦਾ ਨਾਂ ਉਜਾਗਰ ਕਰ ਦਿੰਦੇ ਆ, ਠੀਕ ਹੈ ਨਾ।
ਹੂੰ
ਜਿਹੜੀ ਚੌਥੀ ਦੀ ਮੈਂ ਗੱਲ ਕਰੀਏ, ਦਰਬਾਰਾ ਸਿੰਘ ਗੁਰੂ ਕੌਣ ਸੀ? ਜਦੋਂ ਨਕੋਦਰ ਦੇ ਵਿੱਚ ਗੋਲੀकांਡ ਵਾਪਰਦਾ ਤਾਂ ਉਦੋਂ ਡੀਸੀ ਕੌਣ ਸੀ ਜਿਹੜਾ ਰਾਤੇ ਰਾਤ ਪੋਸਟਮਾਰਟਮ ਕੀ ਆ ਉਹਨਾਂ ਦੇ ਧੱਕੇਸ਼ਾਹੀ ਦੇ ਨਾਲ ਕੀ ਆ ਉਹਨਾਂ ਦਾ ਸੰਸਕਾਰ ਕਰਾਉਂਦਾ, ਉਹਨਾਂ ਮੁੰਡਿਆਂ ਸਿੱਖ ਨੌਜਵਾਨਾਂ ਦੇ ਸਾਰੇ ਆਰਡਰਾਂ ਤੇ ਸਾਈਨ ਉਹਦੇ ਹੁੰਦੇ ਆ।
ਹੂੰ ਹੂੰ
ਤੇ ਮੈਂ ਕਹਿਣਾ ਵੀ ਜਿੰਨੇ ਲੋਕ ਇਹਨਾਂ ਦੇ ਕੀ ਆ ਇਹਨਾਂ ਪਾਪਾਂ ਦੇ ਭਾਗੀਵਾਰ ਆ, ਮੈਂ ਕਹਿਣਾ ਵੀ ਜਿੰਨੇ ਵਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਨੇ, ਜਿੰਨੇ ਵਾਰ ਸਿੱਖ ਕੌਮ ਨੂੰ ਕੀ ਆ ਢਾਹ ਲਾਈ ਗਈ ਆ, ਉਹਨਾਂ ਸਾਰੇ ਘਟਨਾਕ੍ਰਮ ਜਿੰਨੇ ਵਾਪਰਦੇ ਆ, ਲਾ ਪਿਛੋਕੜ ਤੋਂ ਲੈ ਕੇ ਆਪਾਂ ਗੱਲ ਕਰੀਏ, ਨਿਰੰਕਾਰੀ ਕਾਂਡ ਵਾਪਰਦਾ, ਤੇਰਾ ਕੀ ਆ ਉੱਥੇ ਸਿੱਖਾਂ ਦੇ ਮੈਂ ਕੀ ਆ ਕਤਲ ਕੀਤੇ ਜਾਂਦੇ ਆ, ਉਹ ਸ਼ਹੀਦ ਕੀਤਾ ਜਾਂਦਾ ਉਹਨਾਂ ਨੂੰ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੀ ਆ ਬਾਬਾ ਬੂਝਾ ਸਿੰਘ ਵਰਗੇ ਮਾ ਕੇ ਸ਼ਹੀਦ ਕੀਤੇ ਜਾਂਦੇ ਆ। ਤੇ ਉਦੋਂ ਬਾਅਦ ਜਿੰਨੇ ਆ ਘਟਨਾਕ੍ਰਮ ਹੁਣ ਜਿਨ੍ਹਾਂ ਦੀ ਇਹਨਾਂ ਨੇ ਜ਼ਿਕਰ ਕੀਤਾ, ਉਹ ਸਾਰੇ ਵਾਪਰਦੇ ਕਿਹਦੇ ਕਾਲ ਦੇ ਵਿੱਚ ਆ?
ਹੂੰ ਹੂੰ
ਜਿਹੜੇ ਬੰਦੇ ਨੂੰ ਫਖਰੇ ਕੌਮ ਦਿੱਤਾ ਜਾਂਦਾ ਬਾਬਾ ਬਾਦਲ ਦੇ, ਠੀਕ ਹੈ ਨਾ।
ਹੂੰ
ਮੈਂ ਇਸੇ ਕਰਕੇ ਕਹਿਣਾ ਹੁੰਨਾ ਕਿ ਇੱਕ ਵੀਰ ਕੀ ਆ ਇੱਕ ਗਾਣਾ ਵੀ ਗਾਉਂਦਾ ਹੁੰਦਾ, ਕਹਿੰਦਾ ਵੀ ਜਿਹੜੇ ਡਾਹਣੇ ਤੇ ਪੰਜਾਬ ਫਾਹਾ ਲੈ ਗਿਆ ਉਹ ਲੋਕੀ ਬਾਬਾ ਬੋਹੜ ਆਖਦੇ। ਪਰ ਮੈਂ ਕਹਿਣਾ ਵੀ ਚਲੋ ਅਗਲਾ ਕਈ ਕਹਿੰਦਾ ਤਾਂ ਕਿ ਤੂੰ ਬਾਦਲਾਂ ਦਾ ਖਹਿੜਾ ਨਹੀਂ ਛੱਡਦਾ ਯਾਰ।
ਹੂੰ
ਮੈਂ ਕਹਿਣਾ ਵੀ ਬਾਦਲਾਂ ਨੇ ਬਰਬਾਦ ਕੀਤਾ, ਜਿਨ੍ਹਾਂ ਨੇ ਅਜੇ ਤੱਕ ਸਾਡੀ ਜੜ ਨਹੀਂ ਲੱਗ ਰਹੀ। ਫਿਰ ਯਾਰ ਮੈਂ ਕਹਿਣਾ ਸਾਨੂੰ ਬਰਬਾਦ ਕਰਨ ਵਾਲੇ ਜਿਹੜੇ ਲੋਕ ਨੇ ਅਸੀਂ ਉਹਨਾਂ ਦਾ ਕਿਉਂ ਨਾ ਮੈਂ ਕਿ ਜ਼ਿਕਰ ਕਰੀਏ।
ਹੂੰ
ਮੈਂ ਤਾਂ ਅਜੇ ਵੀ ਕਹਿਣਾ ਕਿ ਪੰਜਾਬ ਨੂੰ ਬਚਾਉਣਾ ਜੇ ਤਾਂ ਪੰਜਾਬ ਦੀ ਲੋਕਲ ਕੀ ਆ ਸਿਆਸੀ ਧਿਰ, ਖਾਸ ਤੌਰ ਤੇ ਪੰਥਕ ਜਮਾਤ ਮਜ਼ਬੂਤ ਹੋਣੀ ਚਾਹੀਦੀ ਆ, ਤੇ ਉਹ ਮਜ਼ਬੂਤ ਕਰਨ ਨੂੰ ਲੋਕ ਤਿਆਰ ਬੈਠੇ।
ਹੂੰ ਹੂੰ ਹੂੰ
ਅੱਜ ਲੋਕ ਅਕਾਲੀ ਹੈਗੇ ਆ ਪਰ ਮੂਹਰੇ ਅਕਾਲੀ ਹੈ ਦੀਂਦਾ ਨਹੀਂ ਕੋਈ।
ਇੱਕ ਚੀਜ਼ ਹੋਰ ਦੱਸ ਦਿਓ, ਜਿਵੇਂ ਹੁਣ ਜਿਵੇਂ ਤੁਸੀਂ ਗੱਲ ਕਰੀ ਆ ਕਿ ਲੱਕੜ ਬੱਗਿਆਂ ਦੀ ਉਦਾਹਰਨ ਐਗਜ਼ਾਮਪਲ ਜਿਹੜੀ ਤੁਸੀਂ ਦਿੱਤੀ ਆ, ਕੀ ਲੱਗਦਾ ਹੁਣ ਜਦੋਂ ਸਿਆਸਤ ਡੁੱਬਦੀ ਦਿਸੀ, ਕਿਉਂਕਿ ਪਹਿਲਾਂ ਮੱਖਣ ਮਲਾਈਆਂ ਸਾਰਿਆਂ ਨੇ ਇਕੱਠਿਆਂ ਹੋ ਕੇ ਖਾਧੀਆਂ, ਪਰ ਹੁਣ ਜਦੋਂ ਸਿਆਸਤ ਡੁੱਬਦੀ ਦਿਸੀ ਤਾਂ ਲੱਗਦਾ ਹੈ ਕਿ ਉਸ ਉਸੇ ਬੇੜੀ ਦੇ ਵਿੱਚ ਪਹਿਲਾਂ ਰਹੇ ਮੱਖਣ ਮਲਾਈਆਂ ਖਾਂਦੇ ਰਹੇ, ਹੁਣ ਉਸੇ ਬੇੜੀ ਦੇ ਵਿੱਚੋਂ ਛਾਲ ਮਾਰ ਕੇ ਪਰਲੇ ਪਾਸੇ ਹੋ ਗਏ?
ਮੈਂ ਬਈ ਇਹੀ ਕਹਿਣਾ, ਮੈਂ ਕਹਿਣਾ ਵੀ ਨਾ ਅਸਲ ਦੇ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਮੈਂ ਕਿ ਰਾਜ ਕੀਤਾ ਉਹ ਅਕਾਲੀ ਦਲ ਨੇ ਨਹੀਂ ਕੀਤਾ, ਉਹ ਬਾਦਲ ਐਂਡ ਕੰਪਨੀ ਨੇ ਕੀਤਾ।
ਹੂੰ ਹੂੰ
ਤੇ ਉਹਦੇ ਵਿੱਚ ਇਹ ਸਾਰੇ ਬੰਦੇ ਕੀ ਆ ਮੈਂ ਕਿ ਪਾਰਟਨਰ ਸੀਗੇ।
ਹੂੰ
ਹੁਣ ਕੀ ਆ ਪਾਰਟਨਰਸ਼ਿਪ ਅੱਡ ਕਿਉਂ ਕਰ ਲਈਆਂ? ਜਦੋਂ ਤੁਹਾਡੇ ਵਾਲੀ ਗੱਲ ਆ ਵੀ ਕਿਸ਼ਤੀ ਜਦੋਂ ਡੁੱਬਦੀ ਦਿਖੀ, ਸਭ ਤੋਂ ਪਹਿਲਾਂ ਕੌਣ ਭੱਜਦਾ?
ਹੂੰ
ਕਹਿੰਦੇ ਚੂਹੇ ਭੱਜਦੇ ਆ।
ਇਹ ਸਾਰੇ ਕੀ ਆ, ਮੈਂ ਕਹਿਣਾ ਵੀ ਉਹੀ ਨਸਲਾਂ ਨੇ ਜਿਹੜੀਆਂ ਇਹਨਾਂ ਨੇ ਭੱਜ ਕੇ ਪਾਸੇ ਖੜ ਗਏ। ਪਰ ਮੈਂ ਇੱਕ ਗੱਲ ਕਹਿਣਾ ਕਿ ਕਾਂਗਰਸ ਨੇ ਸਾਡਾ ਅਕਾਲ ਤਖਤ ਢਾਇਆ, ਸਿੱਧਾ ਢਾਇਆ, ਠੀਕ ਹੈ ਨਾ, ਪਰ ਇਹਨਾਂ ਨੇ ਅਕਾਲ ਤਖਤ ਨੂੰ ਉਹਨਾਂ ਨੇ ਬਾਹਰੋਂ ਢਾਇਆ, ਇਹਨਾਂ ਨੇ ਅੰਦਰੋਂ ਅਕਾਲ ਤਖਤ ਢਾਇਆ ਸਾਡਾ। ਅਕਾਲ ਤਖਤ ਦੀ ਅੱਜ ਮਰਿਆਦਾ ਕੌਣ ਆ? ਅਕਾਲ ਤਖਤ ਦੇ ਜਥੇਦਾਰ ਦੀ ਅੱਜ ਮੰਨਦਾ ਕੌਣ ਆ, ਜਿਹਦਾ ਹੁਕਮ ਕੀ ਆ ਸਾਡੇ ਸਿਰ ਮੱਥੇ ਹੁੰਦਾ ਸੀ। ਅੱਜ ਮੈਂ ਕਹਿਣਾ ਕਿ ਬੀਬੀ ਜਗੀਰ ਕੌਰ ਬੜੇ ਕੀ ਆ ਫਖਰ ਦੇ ਨਾਲ ਸਮਝਾ ਰਹੇ ਸੀ ਕਿ ਅਸੀਂ ਤਾਂ ਸਿਰਫ ਕਹਿੰਦੇ ਤਰੀਕਾ ਦੱਸਣਾ ਵੀ ਮਾਫੀ ਮੰਗੀ ਕਿਵੇਂ ਜਾਂਦੀ ਆ। ਮਾਫੀ ਮੰਗਣਾ ਆਪ ਨਹੀਂ ਕਹਿੰਦੇ ਮੰਗ ਰਹੇ, ਤਰੀਕਾ ਦੱਸ ਰਹੇ ਆ। ਕਹਿੰਦੇ ਅਕਾਲ ਤਖਤ ਦੇ ਵਿੱਚ ਜਾ ਕੇ ਪਹਿਲਾਂ ਜੀ ਮਾਫੀਨਾਮਾ ਦਿੱਤਾ ਜਾਂਦਾ, ਕਿਉਂਕਿ ਸੁਖਬੀਰ ਬਾਦਲ ਨੇ ਜਿਹੜਾ ਪਿੱਛੇ ਜੇ ਮਾਫੀ ਮੰਗੀ ਸੀ ਉਹਦੇ ਸਵਾਲ ਠਾਇਆ ਗਿਆ ਇਹਨਾਂ ਵੱਲੋਂ, ਹੁਣ ਠਾਇਆ ਗਿਆ, ਪਹਿਲਾਂ ਨਹੀਂ ਠਾਇਆ ਗਿਆ। ਉਹ ਕਹਿੰਦੇ ਕੀ ਆ ਮਾਕੇ ਬਾਬਾ ਗੁਰਬਖਸ਼ ਸਿੰਘ ਦੀ ਜਿਹੜੀ ਰਿਹਾਇਸ਼ ਸੀ ਉੱਥੇ ਪਾਠ ਰਖਾਇਆ ਜਾਂਦਾ, ਜਿਹੜਾ ਕਿ ਅਕਾਲ ਤਖਤ ਦੇ ਪਿਛਲੇ ਪਾਸੇ ਰਿਹਾਇਸ਼ ਆ ਉਹ, ਤੇ ਉੱਥੇ ਮਾਕੇ ਇਹਦੇ ਵੱਲੋਂ ਜਾਣੇ ਅਣਜਾਣੇ 'ਚ ਮਾਫੀ ਮਾਕੇ ਗੁਨਾਹ ਕੀਤੇ, ਮਾਕੇ ਮੰਨ ਕੇ ਵੀ ਜਾਣੇ ਅਣਜਾਣੇ 'ਚ ਕੋਈ ਗਲਤੀ ਹੋਈ ਤਾਂ ਉਹਦੀ ਮਾਫੀ ਮੰਗਦਾ। ਅਕਾਲ ਤਖਤ ਦੇ ਪਿਛਲੇ ਪਾਸੇ ਖੜ ਕੇ ਮਾਫੀ ਮੰਗੀ ਗਈ ਆ। ਤੇ ਕਹਿੰਦੇ ਅਕਾਲ ਤਖਤ ਦੇ ਮਾਫੀ ਮੂਹਰੇ ਖੜ ਕੇ ਮੰਗੀ ਜਾਂਦੀ ਆ, ਪਹਿਲਾਂ ਰਿਟਰਨ ਦੇ ਵਿੱਚ ਦੇਣਾ ਪੈਂਦਾ, ਫਿਰ ਅਕਾਲ ਤਖਤ ਦਾ ਜਥੇਦਾਰ ਤਲਬ ਕਰਦਾ, ਤਲਬ ਕਰਨ ਤੋਂ ਬਾਅਦ ਫਿਰ ਕੀ ਆ ਉਹਨੂੰ ਡੰਡ ਲਾਇਆ ਜਾਂਦਾ। ਪਰ ਮੈਂ ਪੁੱਛਣਾ ਚਾਹੁੰਦਾ ਕਿ ਅਕਾਲ ਤਖਤ ਦਾ ਜਥੇਦਾਰ ਅੱਜ ਹੈ ਕੌਣ? ਰਬੜ ਦੀ ਸਟੈਂਪ ਆ ਇੱਕ, ਤੇ ਰਬੜ ਦੀ ਸਟੈਂਪ ਲਾਉਣੀ ਕਿਹਨੇ ਆ? ਸੁਖਬੀਰ ਬਾਦਲ ਨੇ। ਤੇ ਸੁਖਬੀਰ ਬਾਦਲ ਅੱਜ ਕੀ ਆ, ਮੈਂ ਕਹਿਣਾ ਵੀ ਸੁਖਬੀਰ ਬਾਦਲ ਓਨਾ ਚਿਰ ਜਿਉਂਦਾ। ਸੁਖਬੀਰ ਬਾਦਲ ਇੱਕ ਉਹ ਜਿੰਨ ਆ ਜਿਹਦੀ ਜਾਨ ਇੱਕ ਤੋਤੇ 'ਚ ਆ, ਤੇ ਇਹ ਤੋਤਾ ਕੌਣ ਆ? ਇਹ ਐਸਜੀਪੀਸੀ ਆ ਵੀਰ। ਤੇ ਐਸਜੀਪੀਸੀ ਦੇ ਵਿੱਚ ਜਦੋਂ ਇਹ ਤੋਤੇ ਨੂੰ ਮਾ ਕੇ ਹੱਥ ਪੈ ਗਿਆ ਨਾ, ਇਹ ਜਿੰਨ ਨੇ ਫੇਰ ਮਰਨਾ, ਤੇ ਉਸ ਨੂੰ ਹੱਥ ਕੀ ਆ ਮੇਰੇ ਖਿਆਲ 'ਚ ਨਵੰਬਰ 'ਚ ਪਈ ਜਾਣਾ। ਤੇ ਸੁਖਬੀਰ ਬਾਦਲ ਜੇ ਆਪਦੇ ਆਪ ਨੂੰ ਬਚਾਉਣਾ ਨੇ ਲੋਚਦਾ ਹੋਇਆ ਤਾਂ ਮੈਂ ਗਾਰੰਟੀ ਕਰਦਾ ਕਿ ਐਸਜੀਪੀਸੀ ਦੇ ਵਿੱਚ ਕੀ ਆ, ਇਹ ਮਜ਼ਬੂਤੀ ਦੇ ਨਾਲ ਅੱਗੇ ਆਊਗਾ। ਕਿਉਂਕਿ ਅੱਜ ਜੇ ਦੇਖਿਆ ਜਾਵੇ ਜਿਹੜਾ ਧੜਾ ਅੱਜ ਬਾਗੀ ਧੜਾ ਤੁਸੀਂ ਕਹਿ ਰਹੇ ਹੋ, ਬਾਗੀ ਨੂੰ ਵੀ ਭਗੌੜੇ ਆ ਤੇ ਸੁਖਬੀਰ ਬਾਦਲ ਵੀ ਅੱਜ ਭਗੌੜਾ, ਕਿਉਂਕਿ ਬੰਦਾ ਆਪਦੀ ਕੀ ਆ ਟਿਕਟ ਦੇ ਕੇ ਉੱਥੇ ਚੋਣ ਨਿਸ਼ਾਨ ਦੇ ਕੇ ਭਗੌੜਾ ਹੋ ਗਿਆ, ਅੱਜ ਹਾਥੀ ਦੀ ਸਪੋਰਟ ਕਰ ਰਹੇ ਆ ਉਹ। ਮੈਂ ਕਹਿਣਾ ਵੀ ਉੱਥੇ ਜਿਹੜਾ ਸਿਸਟਮ ਚੱਲ ਰਿਹਾ, ਠੀਕ ਹੈ ਨਾ, ਇਹ ਸੁਖਬੀਰ ਬਾਦਲ ਦੀ ਮੈਂ ਕਿ ਨਲਾਇਕੀ ਮੰਨੀ ਜਾ ਮੈਂ ਕਿ ਮੰਨ ਸਕਦੇ ਆ। ਸਿਰਫ ਸੁਖਬੀਰ ਬਾਦਲ ਨਵੰਬਰ ਮਹੀਨੇ ਤੱਕ ਕੀ ਆ ਅਕਾਲੀ ਦਲ ਤੇ ਕਾਬਜ਼ ਆ, ਇੱਕ ਸਲਤਨਤ ਆ ਬਾਈ ਪੈਰਲਲ ਜਿਹੜੀ ਕੰਮ ਕਰਦੀ ਆ ਐਸਜੀਪੀਸੀ, ਬੜੀ ਪਾਵਰ ਆ, ਬੜਾ ਕੁਛ ਮੈਂ ਉਹਦੇ ਚ ਇਹਨਾਂ ਕੋਲੇ ਪਾਵਰਾਂ ਹੰਡਾਉਂਦੇ ਆ। ਮੈਂ ਕਹਿਣਾ ਸਰਕਾਰ ਨਹੀਂ ਪਰ ਇੱਕ ਪੈਰਲਲ ਬਜਟ ਵੀ ਉਹਦਾ ਸਰਕਾਰ ਦੇ ਬਰਾਬਰ ਆ। ਤੇ ਉਹ ਸਰਕਾਰ ਜਿਹੜਾ ਮੈਂ ਕਿ ਇਹਨਾਂ ਦਾ ਮੈਂ ਕਿ ਸਲਤਨਤ ਚਲਾ ਰਿਹਾ ਸੁਖਬੀਰ ਬਾਦਲ, ਉਹ ਨਵੰਬਰ ਤੱਕ ਇਹਨਾਂ ਕੋਲੇ ਆ। ਬਾਗੀ ਧੜੇ ਕੋਲੇ ਅੱਜ ਟੂ ਥਰਡ ਦੇ ਕਰੀਬ ਐਸਜੀਪੀਸੀ ਮੈਂਬਰ ਹੈਗੇ ਆ। ਜੇ ਸੈਂਟਰ ਇਲੈਕਸ਼ਨ ਨਹੀਂ ਵੀ ਕਰਾਉਂਦਾ ਤਾਂ ਨਵੰਬਰ 'ਚ ਪ੍ਰਧਾਨਗੀ ਬਦਲੀ ਜਾਣੀ ਆ। ਜਿੱਦੇ ਪ੍ਰਧਾਨ ਬਦਲਿਆ ਗਿਆ, ਮੈਂ ਕਹਿੰਦਾ ਸਭ ਤੋਂ ਪਹਿਲੀ ਜਿਹੜੀ ਬੱਜਰ ਗਲਤੀ ਇਹਨਾਂ ਤੋਂ ਹੋਈ ਸੀ, ਇਹਨਾਂ ਨੇ ਗਲਤੀ ਮੰਨਣੀ ਕਿਹੜੀ ਸੀ ਕਿ ਅਸੀਂ ਅਕਾਲ ਤਖਤ ਦੀ ਮਰਿਆਦਾ ਨੂੰ ਤਹਿਸ ਨਹਿਸ ਕਰਨ ਵਾਲੇ ਲੋਕ ਆ, ਅਸੀਂ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਮੈਂ ਕਿ ਰੁਤਬਾ ਸੀ ਉਹਨੂੰ ਮਿੱਟੀ 'ਚ ਮਿਲਾਉਣ ਵਾਲੇ ਅਸੀਂ ਲੋਕ ਆ, ਸਾਨੂੰ ਉਹਦੇ ਵਾਸਤੇ ਮਾਫੀ ਦਿੱਤੀ ਜਾਵੇ ਸਭ ਤੋਂ ਪਹਿਲੀ। ਮੈਂ ਕਹਿੰਦਾ ਜੇ ਅਕਾਲ ਤਖਤ ਦਾ ਜਥੇਦਾਰ ਹੀ ਅੱਜ ਇਕੱਲਾ ਮਜ਼ਬੂਤ ਹੁੰਦਾ ਨਾ ਬਈ ਆਹ ਗੁਨਾਹ ਹੀ ਨਹੀਂ ਹੋਣੇ ਸੀ, ਆਹ ਗਲਤੀਆਂ ਹੋ ਹੀ ਨਹੀਂ ਸਕਦੀਆਂ ਸੀ। ਇੱਕ ਸਾਡਾ ਜਥੇਦਾਰ ਉਹ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਦਰਖਤ ਦੇ ਨਾਲ ਬੰਨ੍ਹ ਕੇ ਕੋੜੇ ਮਾਰਨ ਦੀ ਸਜ਼ਾ ਦੇ ਦਿੰਦਾ, ਪਰ ਅੱਜ ਜਥੇਦਾਰ ਕੌਣ ਨੇ? ਅੱਜ ਜਥੇਦਾਰ ਜਿਹੜੇ ਲੋਕ ਬਣਾਏ ਹੋਏ ਆ, ਉਹਨਾਂ ਜਥੇਦਾਰ ਦੇ ਪੱਲੇ ਕੀ ਆ? ਕਿਉਂਕਿ ਉਹ ਰਬੜ ਦੀ ਸਟੈਂਪ ਬਣ ਕੇ ਰਹਿ ਗਏ। ਇਹ ਮਾਫੀਨਾਮਾ ਲਈ ਜਾਂਦੇ ਆ, ਸਭ ਕੁਝ ਕਰੀ ਜਾਂਦੇ ਆ, ਪਰ ਉਹਨੇ ਮੰਨਣੀ ਕਿਹਦੀ ਆ? ਸੁਖਬੀਰ ਬਾਦਲ ਦੀ ਮੰਨਣੀ ਆ।
ਚਾਰ ਮਹੀਨੇ ਤੱਕ ਪੈਰ ਕਿਸੇ ਦੇ ਨਹੀਂ ਲੱਗਦੇ, ਤੇ ਚਾਰ ਮਹੀਨੇ ਤੱਕ ਕੀ ਆ, ਇਹ ਚੋਰ ਨੇ ਚੋਰ ਦੇ ਕਹਿੰਦੇ ਪੈਰ ਨਹੀਂ ਹੁੰਦੇ, ਜਿਹੜਾ ਬਾਗੀ ਧੜਾ ਇਹ ਵੀ ਸਟੈਂਡ ਨਹੀਂ ਕਰਨ, ਜੋ ਬੜੇ ਲੋਕ ਵਾਪਸ ਮੁੜਨਗੇ। ਮੈਂ ਚੰਦੂ ਮਾਜਰੀ ਨਾ ਪਿਛਲੀ ਜੇ ਹਿਸਟਰੀ ਚੈੱਕ ਕਰੋਗੇ, ਜਦੋਂ ਬ੍ਰਹਮਪੁਰੇ ਵਰਗੇ, ਸੇਖਵੇਂ ਵਰਗੇ ਕੀ ਆ ਪਹਿਲਾਂ ਵੀ ਵਿਰੋਧੀ ਹੋਏ ਸੀ, ਸਭ ਤੋਂ ਵੱਧ ਬੋਲਦਾ ਕੌਣ ਸੀ ਉਦੋਂ ਖਿਲਾਫ? ਚੰਦੂ ਮਾਜਰਾ ਬੋਲਿਆ ਸੀ, ਉਹਨਾਂ ਦੇ ਨਾਲ ਖੜਾ ਸੀ, ਤੇ ਉਹਨਾਂ ਨੂੰ ਪਾਸੇ ਕੱਢ ਕੇ ਪਾਰਟੀ ਚੋਂ ਪਾਸੇ ਖੜ੍ਹੇ ਨੂੰ ਛੱਡ ਕੇ ਵਾਪਸ ਫੇਰ ਕੀ ਆ ਇਸੇ ਧੜੇ 'ਚ ਵਾਪਸ ਆ ਗਿਆ ਸੀ, ਬਾਦਲ ਕਹਿ ਬਾਦਲ ਐਂਡ ਕੰਪਨੀ ਜੁਆਇਨ ਕਰ ਜਾਂਦਾ। ਅੱਜ ਵੀ ਲੋਕ ਉਹੀ ਨੇ, ਇਹਨਾਂ ਤੇ ਭਰੋਸਾ ਕਿਹਨੂੰ ਆ ਮੈਨੂੰ ਐਂ ਦੱਸ ਦਿਓ। ਮੈਂ ਤਾਂ ਹੀ ਲੱਕੜ ਬੱਗੇ ਕਹਿਣਾ, ਇਹਨਾਂ ਦੇ ਯਕੀਨ ਕਿਸੇ ਨੂੰ ਨਹੀਂ। ਇਹ ਹੱਡ ਚੂਸਣ ਵਾਲੇ ਮਾਗੇ ਸਾਰੇ ਮਾਗੇ ਨਾਲ ਜਿਹੜੇ ਸ਼ਰੀਕ ਰਹੇ ਆ। ਵੱਡੀ ਗੱਲ ਇਹ ਪਰਮ ਗੁਨਾਹਗਾਰ ਨੇ ਬਈ, ਪਰਮ ਗੁਨਾਹ ਮਾਫ ਨਹੀਂ ਹੁੰਦਾ, ਇਸੇ ਕਰਕੇ ਲੋਕਾਂ ਨੇ ਮਾਫ ਨਹੀਂ ਕਰਨੇ। ਹਾਂ, ਅਕਾਲੀ ਦਲ ਦਾ ਸਰਵਾਈਵ ਰਹਿਣਾ ਜ਼ਰੂਰੀ, ਉਹਦੇ ਵਾਸਤੇ ਨਵੀਆਂ ਕੋਈ ਅੱਗੇ ਆਉਣਗੀਆਂ। ਝੁੰਦਾ ਕਮੇਟੀ ਜਿਹੜੀ ਹੈਗੀ ਹੈ, ਜੇ ਸਿਫਾਰਸ਼ਾਂ ਸਹੀ ਲਾਗੂ ਹੋ ਜਾਣ। ਹੁਣ ਇਹ ਦੋਨੇ ਧੜੇ ਗੱਲਾਂ ਦਾ ਕਰਿਆ, ਪਰ ਝੁੰਦਾ ਕਮੇਟੀ ਦੀ ਜਦੋਂ ਗੱਲ ਸਿਫਾਰਸ਼ਾਂ ਦੀ ਗੱਲ ਤੋਰਨਗੇ ਤਾਂ ਸਾਰੇ ਮਾਗੇ ਕੀ ਆ ਦੋਨਾਂ ਧੜਿਆਂ ਦੇ ਮੂੰਹ ਤੇ ਚਪੇੜਾਂ ਵੱਜਣਗੀਆਂ। ਸਭ ਤੋਂ ਵੱਡਾ ਕਾਰਨ ਕੀ ਆ ਕਿ ਝੁੰਦਾ ਕਮੇਟੀ ਨੇ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਸੀ ਉਹਦੇ ਮੁਤਾਬਕ ਇਹਨਾਂ ਚੋਂ ਕੋਈ ਬੰਦਾ ਵੀ ਅੱਜ ਇਲੈਕਸ਼ਨ ਲੜਨ ਦੇ ਲਾਇਕ ਹੈ ਨਹੀਂ। ਉਹਨਾਂ ਨੇ ਸਪਸ਼ਟ ਕਿਹਾ ਸੀ, ਠੀਕ ਹੈ, ਉਹ ਕਹਿੰਦੇ ਵੀ ਪ੍ਰਧਾਨ ਦੀ ਟਰਮ ਵੱਧ ਤੋਂ ਵੱਧ ਕੀ ਆ ਦੋ ਟਰਮਾਂ 'ਚ ਹੋ ਸਕਦੀ ਆ। ਸਭ ਤੋਂ ਪਹਿਲਾਂ ਕੀ ਆ ਸਾਰਾ ਉਹਨਾਂ ਨੇ ਇੱਕ ਗੱਲ ਕੀਤੀ ਸੀ ਵੀ ਸਾਰਾ ਢਾਂਚਾ ਬਦਲਣ ਦੀ ਲੋੜ ਆ, ਢਾਂਚੇ 'ਚ ਸਾਰੇ ਸ਼ਾਮਲ ਨੇ, ਜਿੰਨੇ ਅੱਜ ਬੈਠੇ ਆ, ਮਲੂਕੇ ਲਾ ਲਓ, ਠੀਕ ਹੈ, ਰਖੜੇ ਲਾ ਲਓ, ਜਿੰਨੇ ਟੱਬਰ ਨੇ ਸਾਰਿਆਂ ਦੇ ਮੈਂ ਕਹਿਣਾ ਪਿਓ ਦਾਦੇ ਗਾਹਾਂ ਜਵਾਕਾਂ ਨੇ ਸਰਦਾਰੀਆਂ ਹੰਢਾਈਆਂ ਨੇ। ਤੇ ਇਹਨਾਂ ਨੇ ਮੈਂ ਕਿ ਜਿਹੜੀ ਚੀਜ਼ ਦੇ ਲੋਕ ਖਿਲਾਫ ਨੇ, ਜਿਹੜੀ ਝੁੰਦਾ ਝੁੰਦਾ ਕਮੇਟੀ ਪੇਸ਼ ਕਰਦੀ ਆ, ਹੁਣ ਉਹਦੇ ਵਿੱਚ ਕੀ ਅਸੀਂ ਸਾਰੇ ਜਾਣਦੇ ਆ ਬਈ ਇੱਕ ਬੰਦਾ ਐਮਐਲਏ ਪਰਿਵਾਰ ਦਾ ਬਣ ਗਿਆ, ਠੀਕ ਹੈ, ਉਹਦਾ ਪੁੱਤ ਜਿਹੜਾ ਹੁੰਦਾ ਜਾਂ ਉਹਦੇ ਪਰਿਵਾਰ ਦਾ ਜਿਹੜਾ ਦੂਜਾ ਮੈਂਬਰ ਹੁੰਦਾ ਉਹ ਕੀ ਆ ਜ਼ਿਲ੍ਹਾ ਪ੍ਰਧਾਨ ਲਾ ਦਿੱਤਾ ਜਾਂਦਾ ਅਕਾਲੀ ਦਲ ਦਾ, ਤੇ ਯੂਥ ਪ੍ਰਧਾਨ ਕੀ ਆ ਉਹਦੀ ਗਾਹਾਂ ਤੀਜੀ ਪੀੜ੍ਹੀ ਲਾ ਦਿੱਤੀ ਜਾਂਦੀ ਆ, ਪੋਤਾ ਕਾ ਚੱਕ ਕੇ ਯੂਥ ਪ੍ਰਧਾਨ ਲਾ ਦਿੱਤਾ ਜਾਂਦਾ। ਤਾਂ ਮੈਂ ਕਹਿਣਾ ਵੀ ਦੇਖੋ ਅੱਜ ਅਕਾਲੀ ਦਲ ਜਿਹੜਾ ਹੈਗਾ ਇਹ ਵਪਾਰੀਆਂ ਦੀ ਜਮਾਤ ਰਹਿ ਗਈ। ਪਹਿਲਾਂ ਕੀ ਆ ਜਿਹੜੀ ਜਮਾਤ ਹੁੰਦੀ ਸੀ ਨਾ, ਇਹ ਜਮਾਤ ਸੀਗੀ ਸਧਾਰਨ ਜਿਹੜੇ ਕੀ ਹਲਵਾ ਜੱਟ ਹੁੰਦੇ ਸੀ, ਸਧਾਰਨ ਸਿੱਖ ਹੁੰਦੇ ਸੀ, ਜਿੰਨਾ ਚਿਰ ਉਹਨਾਂ ਨੇ ਕੀ ਆ ਪਾਰਟੀ ਦੇ ਵਿੱਚ ਕੀ ਆ ਜਦੋਂ ਉਹਨਾਂ ਨਾਲ ਜੁੜੇ ਰਹੇ ਆ, ਅੱਜ ਉਹ ਵੀ ਸਾਰੇ ਕੀ ਆ ਲਾਂਭੇ ਹੋ ਗਏ। ਅੱਜ ਕਿਸਾਨ ਇਹਨਾਂ ਦੇ ਨਾਲ ਨਹੀਂ, ਹਲਵਾ ਜੱਟ ਜਿਹੜੇ ਗੱਲ ਕਰਦਾ ਆ ਕਿਸਾਨੀ ਬਿੱਲਾਂ ਕਰਕੇ ਖਿਲਾਫ ਹੋ ਗਏ। ਜਿਹੜੇ ਸਧਾਰਨ ਸਿੱਖ ਸੀਗੇ ਉਹਨਾਂ ਦੇ ਮਨ ਬਲੂੰਦਰੇ ਗਿਆ, ਜਿਹਨਾਂ ਨੂੰ ਯਕੀਨ ਕਿਸੇ ਮਾ ਕੇ ਇਹਨਾਂ ਦੋਨਾਂ ਧੜਿਆਂ ਤੇ ਹੈ ਨਹੀਂ। ਤਾਂ ਜਿਹਨਾਂ ਕੋਲੇ ਹੈ ਕਿ ਲੜਦੇ ਕਾਹਦੇ ਪਿੱਛੇ ਆ, ਤੱਕੜੀ ਚੋਣ ਨਿਸ਼ਾਨ ਪਿੱਛੇ ਲੜੀ ਜਾਂਦੇ ਆ। ਮੈਂ ਕਹਿਣਾ ਤੱਕੜੀ ਚੋਣ ਨਿਸ਼ਾਨ ਪਿੱਛੇ ਪਹਿਲਾਂ ਜਦ ਥੋੜ੍ਹੀ ਜਿਹੀ ਮੈਂ ਹਿਸਟਰੀ ਦੀ ਗੱਲ ਜ਼ਰੂਰ ਕਰੂੰਗਾ, ਇਹਦੇ ਪਿੱਛੇ ਪਹਿਲਾਂ ਵੀ ਲੜਾਈਆਂ ਹੋਈਆਂ ਨੇ, ਅੱਜ ਤੋਂ ਨਹੀਂ। ਮੈਂ ਕਹਿਣਾ ਵੀ ਪਹਿਲਾਂ ਅਸੀਂ ਗੱਲ ਕਰਦੇ ਹਾਂ ਮੁੱਢ ਤੋਂ ਮਾਸਟਰ ਤਾਰਾ ਸਿੰਘ ਅਕਾਲੀ ਦਲ ਦੇ ਆਜ਼ਾਦੀ ਵੇਲੇ ਪ੍ਰਧਾਨ ਰਹੇ, ਉਦੋਂ ਪਹਿਲਾਂ ਵੀ ਸੀਗੇ, ਪਰ ਉਦੋਂ ਬਾਅਦ ਉਹਨਾਂ ਦੀ ਬਾਦਸ਼ਾਹਤ ਖਤਮ ਕਿਹਨੇ ਕੀਤੀ ਆ ਕੇ? ਸੰਤ ਫਤਿਹ ਸਿੰਘ ਨੇ। ਪਰ ਫਤਿਹ ਸਿੰਘ ਨੇ ਖਤਮ ਕਿਵੇਂ ਕੀਤੀ? ਐਸਜੀਪੀਸੀ ਨੂੰ ਪਹਿਲਾਂ ਆਪਦੇ ਕੰਟਰੋਲ 'ਚ ਲਿਆ, ਉਹਨਾਂ ਨੇ ਜਿੱਤਿਆ। ਉਦੋਂ ਬਾਅਦ ਸੰਤ ਫਤਿਹ ਸਿੰਘ ਤੁਰਦਾ ਹੈ, ਸੰਤ ਫਤਿਹ ਸਿੰਘ ਤੋਂ ਬਾਅਦ ਕੀ ਆ ਸੰਤ ਲੌਂਗੋਵਾਲ ਆ ਜਾਂਦਾ, ਫਿਰ ਸੰਤ ਲੌਂਗੋਵਾਲ ਹੋ ਗਿਆ, ਟੌਹੜਾ ਗਰੁੱਪ ਇਹ ਸਾਰੇ ਰਲੇ। ਉਦੋਂ ਬਾਅਦ ਬਰਨਾਲਾ ਜਿਹੜਾ ਸੀਗਾ ਉਹ ਕਾਂਗਰਸ ਦੇ ਨਾਲ ਕਿਤੇ ਨਾ ਕਿਤੇ ਅਟੈਚ ਹੋ ਜਾਂਦਾ, ਪਚਾਸੀ ਤੋਂ ਬਾਅਦ ਸਰਕਾਰ ਬਣਾਉਂਦਾ। ਤਾਂ ਉਹਨਾਂ ਨੂੰ ਸਿੱਟਣ ਵਾਲੇ ਕੌਣ ਸੀ? ਇਹ ਬਾਦਲ ਤੇ ਟੌਹੜਾ ਸੀ। ਮੈਂ ਦੱਸ ਦਿਆਂ ਕਿ ਇਹ ਬਾਦਲ ਟੌਹੜਾ ਜਿਹੜੇ ਮਾ ਕੇ ਇਹਨਾਂ ਨੇ ਅਕਾਲੀ ਦਲ ਦੀ ਗੱਲ ਕਰਦੇ ਨੇ, ਨਵਾਂ ਅਕਾਲੀ ਦਲ ਬਣਾਇਆ, ਉੱਨੀ ਸੌ ਵੀਹ ਵਾਲਾ ਅਕਾਲੀ ਦਲ ਨਹੀਂ ਹੈ ਇਹ। ਇਹਨਾਂ ਨੇ ਨਵੀਂ ਪਾਰਟੀ ਰਜਿਸਟਰਡ ਕਰਾਈ ਜਿਹਦਾ ਪ੍ਰਧਾਨ ਕੀ ਆ ਕਾਗਜ਼ਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸੀ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਹਾ ਜਾਂਦਾ ਇਹਨਾਂ ਨੂੰ।
ਇਹ ਉਨਾਨਵੇਂ ਦੀ ਇਲੈਕਸ਼ਨ ਹਾਰਦੇ ਆ, ਉਦੋਂ ਤੱਕੜੀ ਚੋਣ ਨਿਸ਼ਾਨ ਲੌਂਗੋਵਾਲ ਕੋਲੇ ਸੀ ਤੇ ਇਹਨਾਂ ਕੋਲੇ ਤੀਰ ਕਮਾਨ ਚੋਣ ਨਿਸ਼ਾਨ ਸੀ।
ਹੂੰ ਹੂੰ
ਇਕਾਨਵੇਂ ਦੀ ਇਲੈਕਸ਼ਨ ਲੜਦੇ ਆ ਵਿਧਾਨ ਸਭਾ ਦੀ, ਉਹ ਵੀ ਕੀ ਆ ਹਾਰ ਜਾਂਦੇ ਆ, ਉਹਦੇ ਵਿੱਚ ਵੀ ਚੋਣ ਨਿਸ਼ਾਨ ਇਹਨਾਂ ਕੋਲ ਮਾ ਕੇ ਕੀ ਆ ਤੀਰ ਕਮਾਨ ਸੀ।
ਹੂੰ
ਪਰ ਸਤਾਨਵੇਂ ਜਾ ਕੇ ਬਰਨਾਲਾ ਕਿਤੇ ਨਾ ਕਿਤੇ ਕੀ ਆ ਗਵਰਨਰੀ ਦਾ ਮਾਰਾ ਹੋਰ ਲਾ ਲਓ, ਇਹਨਾਂ ਦੇ ਨਾਲ ਆ ਕੇ ਖੜ ਗਿਆ।
ਹੂੰ
ਤਾਂ ਸਤਾਨਵੇਂ ਦੇ ਵਿੱਚ ਇਹਨਾਂ ਨੇ ਫੇਰ ਕੀ ਆ ਇਲੈਕਸ਼ਨ ਲੜੀ, ਫੇਰ ਉਦੋਂ ਟੌਹੜੀ ਤੇ ਇਹਨਾਂ ਦੀ ਫੁੱਟ ਪਈ ਆਪਸ ਵਿੱਚ। ਪਰ ਉਸ ਫੁੱਟ ਨੂੰ ਕੀ ਆ ਪ੍ਰਕਾਸ਼ ਸਿੰਘ ਬਾਦਲ ਸੈਂਟਰ ਦੇ ਵਿੱਚ ਮਜ਼ਬੂਤ ਹੋਣ ਕਰਕੇ ਉਹਨਾਂ ਦੇ ਪੈਰ ਨਹੀਂ ਉਹਨੇ ਲੱਗਣ ਦਿੱਤੇ।
ਹੂੰ
ਪਰ ਲੋਕ ਸਾਰੇ ਇੱਕ ਭਾਖਿਆ ਸੀ ਮੰਨਦੇ, ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਨਾ ਓਨਾ ਚਿਰ ਇਹ ਮੁੱਖ ਮੰਤਰੀ ਬਣ ਗਿਆ ਬਣ ਗਿਆ।
ਹੂੰ ਹੂੰ
ਉਦੋਂ ਬਾਅਦ ਮੈਂ ਕਹਿੰਦਾ ਵੀ ਸੁਖਬੀਰ ਬਾਦਲ ਕਹਿੰਦੇ ਕੀ ਆ ਮੰਤਰੀ ਤਾਂ ਛੱਡੋ ਐਮਐਲਏ ਵੀ ਨਹੀਂ ਜਿੱਤਣਾ, ਤੇ ਹਕੀਕਤ ਸੱਚ ਹੋਈ ਹੈ ਬਈ।
ਹੂੰ
ਹੁਣ ਸਾਰੇ ਲੋਕ ਜਾਣਦੇ ਕਿ ਸੁਖਬੀਰ ਬਾਦਲ, ਠੀਕ ਹੈ, ਮੈਂ ਕਹਿੰਦਾ ਵੀ ਜੇ ਗ੍ਰਹਿ ਮੰਤਰੀ ਰਹਿ ਗਿਆ, ਗ੍ਰਹਿ ਮੰਤਰੀ ਰਿਹਾ ਕਦੋਂ ਆ?
ਹੂੰ
ਜਦੋਂ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਸੀ।
ਹੂੰ
ਹੁਣ ਰੌਲਾ ਤਾਂ ਇਹ ਆ ਵੀ ਇਹਨਾਂ ਲੋਕਾਂ ਨੇ ਮਰਿਆਦਾਵਾਂ ਕਿੰਨੀਆਂ ਭੰਗ ਕੀਤੀਆਂ ਨੇ। ਜਿਹੜਾ ਅੱਜ ਬਈ ਗਰੁੱਪ ਇਹਨਾਂ ਦਾ ਵਿਰੋਧੀ ਅੱਜ ਜਾ ਕੇ ਮਾਫੀ ਮੰਗਦਾ ਸੀ ਨਾ, ਇਹੀ ਗਰੁੱਪ ਨੇ ਜਦੋਂ ਮੈਂ ਕਹਿੰਦਾ ਭਾਵੇਂ ਕਿ ਪ੍ਰਕਾਸ਼ ਸਿੰਘ ਬਾਦਲ ਨੇ ਅੰਮ੍ਰਿਤ ਛਕਿਆ, ਠੀਕ ਹੈ, ਤੇ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤ ਛਕਿਆ, ਇਹਨਾਂ ਦੇ ਨਾਲ ਇਹਨਾਂ ਨੇ ਅੰਮ੍ਰਿਤ ਛਕਿਆ ਸੀ।
ਹੂੰ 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 ਅਮਰ ਸਿੰਘ।
ਤੇ ਸਭ ਤੋਂ ਵੱਡੀ ਕੁਰਹਿਤ ਇਹਨਾਂ ਨੇ ਕੀਤੀ ਸੀ ਕਿ ਉਦੋਂ ਇਹਨਾਂ ਨੇ ਜਿਹੜੀ ਅਸਲ ਦੇ ਵਿੱਚ ਮਰਿਆਦਾ ਗਈ ਉਹ ਮਰਿਆਦਾ ਭੰਗ ਕਰਕੇ ਅੰਮ੍ਰਿਤ ਛਕਿਆ ਦੋਨੇ ਪਿਓ ਪੁੱਤਾਂ ਨੇ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਅੰਮ੍ਰਿਤ ਛਕਦਾ ਤੇ ਛਕਣ ਵੇਲੇ ਜਦੋਂ ਕਿਹਾ ਜਾਂਦਾ ਕਿ ਤੁਹਾਡੀ ਪਤਨੀ ਨਾਲ ਹੋਣੀ ਜ਼ਰੂਰੀ ਆ, ਤਾਂ ਉਹ ਕਹਿੰਦਾ ਕੀ ਆ, ਉਹ ਕਹਿੰਦਾ ਕੀ ਆ ਬਾਈ, ਕਹਿੰਦਾ ਵੀ ਮੇਰੀ ਪਤਨੀ ਦਾ ਕਹਿੰਦਾ ਅਜੇ ਤਿਆਰ ਨਹੀਂ ਇਹਦੇ ਵਾਸਤੇ।
ਹੂੰ ਧਰਮ ਪਤਨੀ, ਹਾਂ। ਹੂੰ
ਤੇ ਇਕੱਲੇ ਨੂੰ ਅੰਮ੍ਰਿਤ ਛਕਾਉਣ ਵਾਲਾ ਜਿਹੜਾ ਜਥੇਦਾਰ ਆ ਉਹ ਵੀ ਦੋਖੀ ਸੀ ਨਾ, ਪਰ ਉਹ ਰਬੜ ਦੀ ਸਟੈਂਪ ਸੀ ਉਹਨਾਂ ਟਾਈਮ ਟਾਈਮਾਂ ਦੀ ਰਬੜ ਦੀ ਸਟੈਂਪ ਸੀ।
ਹੂੰ
ਸੁਖਬੀਰ ਬਾਦਲ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਧਾਨ ਬਣਦਾ, ਜਦੋਂ ਲੋਕ ਇਹਦਾ ਵਿਰੋਧ ਕਰ ਦਿੰਦੇ ਆ ਪਾਰਟੀ ਦੇ ਵਿੱਚੋਂ ਹੀ, ਕਹਿੰਦੇ ਵੀ ਅੰਮ੍ਰਿਤਧਾਰੀ ਬੰਦਾ ਬਣਿਆ।
ਹੂੰ
ਅੱਜ ਝੁੰਦਾ ਕਮੇਟੀ ਕੀ ਕਹਿੰਦੀ ਆ? ਉਹ ਕਹਿੰਦੀ ਅੰਮ੍ਰਿਤਧਾਰੀ ਬੰਦੇ ਕੀ ਆ ਸਾਡੀ ਪਾਰਟੀ ਦੇ ਵਿੱਚ ਕੀ ਆ ਇਲੈਕਸ਼ਨ ਲੜਨ, ਉਹੀ ਬੰਦਿਆਂ ਕੋਲੇ ਅਗਵਾਈ ਹੋਵੇ।
ਹੂੰ ਹੂੰ
ਤਾਂ ਉਦੋਂ ਜਦੋਂ ਇਹ ਅੰਮ੍ਰਿਤ ਛਕ ਕੇ ਆਉਂਦਾ, ਉਦੋਂ ਨਾਲ ਇਹਨਾਂ ਦੇ ਹਰਸਿਮਰਤ ਕੌਰ ਬਾਦਲ ਜੀ ਅੰਮ੍ਰਿਤ ਨਹੀਂ ਛਕਦੇ।
ਹੂੰ
ਰੌਲਾ ਕੀ ਇਹਨਾਂ ਨੇ ਅਵਿੱਗਿਆ ਕਿੱਥੇ ਕਿੱਥੇ ਕੀਤੀਆਂ ਨੇ, ਅੰਮ੍ਰਿਤ ਇਹਨਾਂ ਨੇ ਮਾ ਕੇ ਕੀ ਆ ਉਹਦੀ ਅਵਿੱਗਿਆ ਕੀਤੀ ਆ। ਉਸ ਤੋਂ ਬਿਨਾਂ ਜਿਹੜੇ ਅੱਜ ਧੜਾ ਗਾ ਇਹ ਇਹਨਾਂ ਦੇ ਨਾਲ ਹੀ ਅੰਮ੍ਰਿਤ ਛਕਣ ਵਾਲਾ ਸੀ। ਬਹੁਤੇ ਬੰਦੇ ਨੇ ਅੰਮ੍ਰਿਤ ਉਦੋਂ ਇਹਨਾਂ ਦੇ ਨਾਲ ਹੀ ਛਕੇ ਤੇ ਸਾਰਿਆਂ ਨੇ ਉਸੇ ਘਟਨਾਕ੍ਰਮ ਦੇ ਵਿੱਚ ਉਸੇ ਤਰੀਕੇ ਨਾਲ ਅੰਮ੍ਰਿਤ ਛਕਿਆ।
ਹੂੰ
ਇਸੇ ਕਰਕੇ ਮੈਂ ਕਹਿਣਾ ਵੀ ਅਸਲ ਜਿਹੜੀਆਂ ਬੱਜਰ ਕੁਰਹਿਤਾਂ ਇਹਨਾਂ ਤੋਂ ਹੋਈਆਂ ਨੇ, ਅਕਾਲ ਤਖਤ ਦੀ ਜਿਹੜੀ ਮਰਿਆਦਾ ਇਹਨਾਂ ਨੇ ਭੰਗ ਕੀਤੀ ਆ, ਉਹਦੇ ਵਾਸਤੇ ਮਾਫੀਆਂ ਮੰਗਣ।
ਹੂੰ
ਬਾਕੀ ਮੈਂ ਕਹਿਣਾ ਕਨਫੈਸ਼ਨ ਬੜੇ ਵੱਡੇ ਹੋਏ ਆ। ਝੁੰਦਾ ਕਮੇਟੀ ਦੀ ਕੱਲ੍ਹ ਰਿਪੋਰਟ ਉਜਾਗਰ ਹੋ ਗਈ ਬਈ, ਉਹਦੇ ਵਿੱਚ ਜਿਹੜੇ ਪੁਆਇੰਟ ਰਾਈਜ਼ ਕੀਤੇ ਗਏ ਆ ਉਹ ਜਸ਼ ਬਾਈ ਨਾਲ ਸਮਝਣ ਵਾਲੇ ਆ।
ਹੂੰ ਹੂੰ
ਉਹਦੇ ਵਿੱਚ ਲਗਭਗ ਕੀ ਆ, ਮੈਂ ਕਹਿਣਾ ਅੱਜ ਤਾਂ ਇਹਨਾਂ ਨੇ ਚਾਰ ਗਲਤੀਆਂ ਮੰਨੀਆਂ, ਉਹਨਾਂ ਚੋਂ ਸਾਰੀਆਂ ਗਲਤੀਆਂ ਇਹਨਾਂ ਨੇ ਆਪਦੀਆਂ ਕੀ ਆ ਉਜਾਗਰ ਕਰਤੀਆਂ।
ਹੂੰ
ਇਹਨਾਂ ਨੇ ਸਪਸ਼ਟ ਉਹਦੇ 'ਚ ਕੀਤਾ ਕਿ ਐਸਜੀਪੀਸੀ ਦਾ ਜਿਹੜਾ ਕੰਟਰੋਲ ਆ, ਠੀਕ ਹੈ ਨਾ, ਉਹ ਅਲੱਗ ਤੋਂ ਹੋਊਗਾ ਤੇ ਪੋਲੀਟੀਕਲ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾਲੀ ਅਲੱਗ ਇਲੈਕਸ਼ਨ ਲੜੂਗੀ।
ਹੂੰ
ਐਸਜੀਪੀਸੀ ਮੈਂਬਰ ਇਲੈਕਸ਼ਨ ਨਹੀਂ ਲੜ ਸਕਣਗੇ, ਉਹਦਾ ਇੰਟਰਫੇਰੈਂਸ ਬੰਦ ਕਰਨਾ। ਇਹਦਾ ਮਤਲਬ ਕੀ ਸੀ, ਹੁਣ ਤੱਕ ਐਸਜੀਪੀਸੀ ਇੰਟਰਫੇਰੈਂਸ ਕੀ ਆ ਪੋਲੀਟੀਕਲ ਪਾਰਟੀ ਦਾ ਸੀ।
ਹੂੰ ਹੂੰ
ਆਪਾਂ ਸਾਰੇ ਹੀ ਜਾਣਦੇ ਹਾਂ, ਗਲਬਾ ਉਹਨਾਂ ਦਾ ਸੀ, ਜਥੇਦਾਰ ਉਹਨਾਂ ਦੀ ਜੇਬ ਚੋਂ ਲੱਗਦਾ ਸੀ, ਠੀਕ ਆ। ਪਰਚੀ ਦੇ ਉੱਤੇ ਹੀ ਬੀਬੀ ਜਗੀਰ ਕੌਰ ਕੀ ਐਸਜੀਪੀਸੀ ਦੀ ਪ੍ਰਧਾਨ ਆ, ਪਰਚੀ ਜੋ ਲਿਫਾਫੇ ਕਲਚਰ ਚੋਂ ਨਿਕਲਦੀ ਰਹੀ ਆ।
ਬਿਲਕੁਲ।
ਤਾਂ ਇਹ ਸਾਰਾ ਜਿਹੜਾ ਸਿਸਟਮ ਆ, ਬਾਕੀ ਉਦੋਂ ਬਿਨਾਂ ਇਹਨਾਂ ਨੇ ਰੇਤ ਮਾਫੀਆ ਤੇ ਦੂਜਾ ਮਾਫੀਆ, ਕੇਬਲ ਮਾਫੀਆ ਵਾਲੇ ਬੰਦਿਆਂ ਨੂੰ ਕਹਿੰਦੇ ਪਾਸੇ ਕੀਤਾ ਜਾਵੇ।
ਹੂੰ
ਉਹਦੇ ਵਿੱਚ ਕੌਣ ਬੰਦੇ ਆਉਂਦੇ ਆ? ਆਹੀ ਰੋਜੀ ਬਰਕੰਦੀ ਵਰਗੇ ਜਿੰਨੇ ਲੋਕ ਹੈਗੇ ਆ, ਰੇਤ ਮਾਫੀਆ ਸਾਰੇ ਲੋਕ ਜਾਣਦੇ ਆ ਪੰਜਾਬ ਦੇ, ਜਿਨ੍ਹਾਂ ਦੇ ਨਾਂ ਬਦਨਾਮ ਹੋਏ, ਉਜਾਗਰ ਹੋਏ।
ਹੂੰ
ਨਸ਼ੇ ਮਾਫੀਆ 'ਚ ਕੌਣ ਆਇਆ? ਉਹਨਾਂ ਸਾਰਿਆਂ ਨੂੰ ਕਹਿੰਦੇ ਕੀ ਆ ਲਾਂਭੇ ਕੀਤਾ ਜਾਵੇ। ਫਿਰ ਇਹਨਾਂ ਨੇ ਗੱਲ ਕੀਤੀ ਆ ਕਿ ਐਸ ਓ ਆਈ, ਮੈਂ ਪਹਿਲਾਂ ਵੀ ਤੁਹਾਡੇ ਨਾਲ ਬਾਈ ਗੱਲ ਕੀਤੀ ਆ ਕਿ ਐਸ ਓ ਆਈ ਜਿਹੜੀ ਮਾ ਕੇ ਖੜੀ ਕੀਤੀ ਗਈ ਸੀ, All India Sikh Student Federation ਦਾ ਬਦਲ ਖੜਾ ਕੀਤਾ ਗਿਆ ਸੀ। ਇੱਕ ਪਨੀਰੀ ਤਿਆਰ ਹੁੰਦੀ ਸੀ ਪਹਿਲਾਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚੋਂ, ਉਹ ਲੋਕ ਆ ਕੇ ਅਕਾਲੀ ਦਲ ਦੇ ਵਿੱਚ ਕੀ ਆ ਫਿਰ ਰੁਤਬੇ ਮਾ ਕੇ ਹਟਾਉਂਦੇ ਸੀ।
ਹੂੰ ਹੂੰ
ਇਹ ਚੰਦੂ ਮਾਜਰੇ ਵਰਗੇ ਉਹਨਾਂ ਦੇ ਵਿੱਚੋਂ ਨਿਕਲ ਕੇ ਆਏ ਵੇ, ਹਾਲਾਂਕਿ ਪਹਿਲਾਂ ਉਹ ਨਕਸਲਾਈਟ ਵੀ ਰਿਹਾ।
ਹੂੰ ਹੂੰ
ਤਾਂ ਉਦੋਂ ਬਾਅਦ ਕੀ ਹੈ, ਸਟੂਡੈਂਟ ਜਥੇਬੰਦੀ ਇੱਕ ਵਿੰਗ ਹੁੰਦਾ ਸੀ ਜਿਹਦੇ ਵਿੱਚ ਅੰਮ੍ਰਿਤਧਾਰੀ ਮੁੰਡੇ ਅਗਵਾਈ ਕਰਦੇ ਸੀ। ਉਹਨਾਂ ਬੰਦਿਆਂ ਨੂੰ ਫਿਰ ਅਕਾਲੀ ਦਲ ਦੀ ਕੀ ਆ ਵਾਗਡੋਰ ਕੀ ਉਹਨਾਂ ਦੇ ਹੱਥ 'ਚ ਆਈ, ਉਹਨਾਂ ਬੰਦਿਆਂ ਨੇ ਚਲਾਈ।
ਹੂੰ
ਪਰ ਐਸ ਓ ਆਈ ਜਿਹੜੀ ਬਣਾਈ, ਉਸੇ ਐਸ ਆਈ ਚੋਂ ਨਿਕਲ ਕੇ ਬਈ ਆ ਗੈਂਗਸਟਰ ਬਣੇ ਬੈਠੇ ਆ ਲੋਕ।
ਬਿਲਕੁਲ।
ਉਹ ਕਲਚਰ ਨੂੰ ਪ੍ਰਮੋਟ ਕਰਨ ਵਾਲਾ ਅਕਾਲੀ ਦਲ ਅੱਜ ਪੰਜਾਬ ਦੇ ਵਿੱਚ ਕੀ ਆ, ਜੇਲ੍ਹਾਂ 'ਚੋਂ ਜਿਹੜਾ ਸਿਸਟਮ ਚੱਲ ਰਿਹਾ ਉਹ ਸਾਰਾ ਕੀ ਆ ਇਹਨਾਂ ਦੀ ਐਸ ਓ ਆਈ ਦੇ ਕੀ ਆ ਵਿੱਚੋਂ ਬੰਦੇ ਤਿਆਰ ਹੋਏ ਸੀ। ਠੀਕ ਹੈ, ਮੈਂ ਕਹਿਣਾ ਵੀ ਉਹ ਸਾਰੇ ਕਿਸੇ ਨੂੰ ਕੀ ਆ ਉਹਦੇ 'ਚ ਕੰਡੈਮ ਕੀਤਾ ਗਿਆ, ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ ਨੇ।
ਹੂੰ
ਤੇ ਹੋਰ ਜਿੰਨਾ ਵੀ ਮਾ ਕੇ ਇਸ ਪਾਰਟੀ ਦੇ ਮਾ ਕੇ ਦਫ਼ਤਰ, ਜਿਵੇਂ ਗੱਲ ਕੀਤੀ ਹੈ ਕਿ ਪਾਰਟੀ ਦਾ ਦਫ਼ਤਰ ਪਹਿਲਾਂ ਬਈ ਅੰਮ੍ਰਿਤਸਰ ਹੁੰਦਾ ਸੀ, ਚੱਕ ਕੇ ਚੰਡੀਗੜ੍ਹ ਲੈ ਗਏ।
ਉੱਥੋਂ ਚੰਡੀਗੜ੍ਹ ਗਏ। ਹੂੰ ਹੂੰ
ਠੀਕ ਹੈ, ਕਿਉਂਕਿ ਇਹਨਾਂ ਨੇ ਅਕਾਲੀ ਦਲ ਦਾ ਪੰਥਕ ਰੁਤਬਾ ਖਤਮ ਕਰਨ ਵਾਲੀ ਜਮਾਤ ਇਹੀ ਆ, ਉਹਦੇ ਵਾਸਤੇ ਵੀ ਮਾਫੀ ਮੰਗਣ ਨਾ।
ਹੂੰ
ਅਕਾਲੀ ਦਲ ਦੀ ਪੰਥਕ ਜਿਹੜਾ ਮਾ ਕੇ ਸੀਗੀ ਰੁਤਬਾ, ਉਹ ਖਤਮ ਕਰਕੇ ਕਹਿੰਦੇ ਸੀ ਸੂਬੇ ਦੀ ਪਾਰਟੀਆਂ ਜੀ।
ਹੂੰ
ਹੁਣ ਕਿਉਂ ਕੀਤਾ ਗਿਆ ਤੇ ਜਿਨ੍ਹਾਂ ਦੇ ਮਗਰ ਲੱਗ ਕੇ ਕੀਤਾ, ਉਹ ਅੱਜ ਵੀ ਆਰ ਐਸ ਐਸ ਦੀ ਗੱਲ ਕਰਦੇ ਆ, ਅੱਜ ਵੀ ਹਿੰਦੂ ਮਾ ਕੇ ਹਿੰਦੂਇਜ਼ਮ ਦੀ ਗੱਲ ਕਰਦੇ ਆ, ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ।
ਹੂੰ ਹੂੰ ਹੂੰ
ਮੈਂ ਮੰਨਦਾ ਕਿ ਕੀ ਆ ਛਿਆਨਵੇਂ ਦੇ ਵਿੱਚ ਨਾ, ਛਿਆਨਵੇਂ ਸਤਾਨਵੇਂ ਦੇ ਕਰੀਬ ਆ ਕੇ ਇਲੈਕਸ਼ਨ ਕਮਿਸ਼ਨ ਨੇ ਇੱਕ ਨੋਟਿੰਗ ਦਿੱਤੀ ਸੀ ਵੀ ਤੁਸੀਂ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਧਰਮ ਦੇ ਆਧਾਰ ਦੇ ਉੱਤੇ ਆਪਦਾ ਪ੍ਰਚਾਰ ਜਾਂ ਮੈਂ ਕਿ ਲੋਕਾਂ ਨੂੰ ਲਾਮਬੰਦ ਨਹੀਂ ਕਰ ਸਕਦੀ।
ਹੂੰ
ਮੈਂ ਕਹਿਣਾ ਜਿਨ੍ਹਾਂ ਦੇ ਖਾਤਰ ਉਹ ਬਣਾਇਆ ਗਿਆ ਸੀ, ਉਹ ਤਾਂ ਅੱਜ ਵੀ ਲਾਮਬੰਦੀ ਕੀ ਆ ਹਿੰਦੂ ਰਾਸ਼ਟਰ ਦੇ ਨਾਂ ਤੇ ਕਰਦੇ ਆ। ਤੇ ਇਹਨਾਂ ਡਰਪੋਕਾਂ ਨੇ ਨਾਲ ਦੀ ਨਾਲ ਕੀ ਸਤਾਨਵੇਂ ਦੇ ਵਿੱਚ ਹੀ ਤਲਾਂਜਲੀ ਦੇ ਕੇ ਮੋਗੇ ਵਾਲੀ ਕਾਨਫਰੰਸ ਦੇ ਵਿੱਚ ਕਹਿਤਾ ਸੀ ਕਿ ਅੱਜ ਤੋਂ ਅਸੀਂ ਕੀ ਆ ਅਕਾਲੀ ਦਲ ਦਾ ਜਿਹੜਾ ਪੰਥਕ ਏਜੰਡਾ ਛੱਡ ਕੇ ਅਸੀਂ ਭਾਈ ਸੂਬੇ ਦੀ ਪਾਰਟੀ ਬਣ ਗਏ। ਪਰ ਇਹ ਫੈਸਲਾ ਲੈ ਸਕਦੇ ਸੀ ਕਿਉਂਕਿ ਉਹ ਪਾਰਟੀ ਅਕਾਲੀ ਦਲ ਉੱਨੀ ਸੌ ਵੀਹ ਵਾਲਾ ਨਹੀਂ ਸੀ, ਉਹ ਅਕਾਲੀ ਦਲ ਕੀ ਆ ਬਾਦਲ ਸੀ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ।
ਹੂੰ। ਇੱਕ ਚੀਜ਼ ਹੋਰ ਆ, ਬਾਗੀ ਧੜਾ ਇੱਕ ਗੱਲ ਹੋਰ ਕਹਿੰਦਾ ਕਿ ਲੋਕ ਸਾਡੇ ਤੋਂ ਗਲਤੀਆਂ ਹੋਈਆਂ, ਲੋਕ ਸਾਡੇ ਤੋਂ ਨਾਰਾਜ਼ ਹੋ ਗਏ, ਸਾਡੇ ਮਨਾਂ ਤੇ ਇਸ ਚੀਜ਼ ਦਾ ਬੋਝ ਆ, ਲੋਕ ਦੂਰ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਕੀ ਲੱਗਦਾ ਸਿਰਫ ਇੰਨੀ ਕੁ ਮੁਆਫੀ ਦੇ ਨਾਲ ਇਹਨਾਂ ਦਾ ਬੋਝ ਜਿਹੜਾ ਖਾਸ ਕਰ ਬਾਗੀ ਧੜਾ ਕਹਿੰਦਾ ਹੈ, ਇਹਨਾਂ ਦਾ ਬੋਝ ਹਲਕਾ ਹੋ ਗਿਆ ਹੋਣਾ? ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਲੋਕ, ਕੌਮ ਖਾਸ ਕਰ ਕਹਿੰਦੇ ਕੌਮ ਦੂਰ ਹੋ ਗਈ ਸੀ, ਕੀ ਲੱਗਦਾ ਸਿਰਫ ਇਸ ਮੁਆਫੀਨਾਮੇ ਦੇ ਨਾਲ ਉਹ ਕੌਮ ਦੁਬਾਰੇ ਨੇੜੇ ਆਜੂ?
ਪਹਿਲੀ ਗੱਲ ਤਾਂ ਬਈ ਮੈਂ ਕਹਿਣਾ ਵੀ ਕੌਮ, ਤੁਸੀਂ ਗੱਲ ਕੀਤੀ ਵੀ ਆਜੂ, ਉਹਦਾ ਜਵਾਬ ਤਾਂ ਲੋਕ ਤੁਹਾਡੇ ਕਮੈਂਟਾਂ ਬਾਕਸ ਦੇ ਵਿੱਚ ਥੱਲੇ ਦੇ ਦੇਣਗੇ।
ਹੂੰ ਹੂੰ
ਤੇ ਮੈਂ ਕਹਿਣਾ ਵੀ ਅੱਜ ਜਿੱਥੇ ਮਾਫੀਨਾਮਾ ਮੰਗਿਆ ਜਾ ਰਿਹਾ, ਪਹਿਲਾਂ ਮੈਂ ਤੇ ਸੁਖਮੰਦਰ ਵੀਰ ਇਕੱਠੇ ਸੀ ਬੈਠੇ, ਉਹਨਾਂ ਦੇਖ ਰਹੇ ਸੀ ਵੀਡੀਓ, ਉਹਦੇ ਵਿੱਚ ਥੱਲੇ ਬਾਈ ਲੋਕਾਂ ਨੇ ਇੱਕ ਵੀ ਪੋਜ਼ਿਟਿਵ ਕਮੈਂਟ ਨਹੀਂ ਸੀ।
ਹੂੰ ਹੂੰ
ਲੋਕਾਂ ਨੇ ਜਿਹੜੇ ਥੱਲੇ ਕਮੈਂਟ ਕੀਤੇ ਨੇ, ਦੇਖੋ ਲੋਕ ਭਾਖਿਆ ਜਿਹੜੀ, ਮੈਂ ਨਹੀਂ ਕਹਿਣਾ ਕਿ ਲੋਕਾਂ ਦੇ ਕਿ ਨੈਗੇਟਿਵ ਕਮੈਂਟ ਬਹੁਤ ਆਉਂਦੇ ਆ, ਸਾਨੂੰ ਵੀ ਆਉਂਦੇ ਆ, ਪਰ ਮੈਂ ਕਹਿਣਾ ਯਾਰ ਸੌ ਦੇ ਵਿੱਚੋਂ ਮੈਂ ਕਹਿਣਾ ਜੇ ਦਸ ਪਰਸੈਂਟ ਵੀ ਪੋਜ਼ਿਟਿਵ ਆਉਂਦੇ ਆ ਤਾਂ ਨੱਬੇ ਪਰਸੈਂਟ ਅਸੀਂ ਜਾਣਦੇ ਸੋਸ਼ਲ ਮੀਡੀਆ ਤੇ ਜਿਹੜੇ ਗੂਠੇ ਚੱਕਣ ਵਾਲੇ ਹੈਗੇ ਆ ਲੋਕ, ਉਹ ਕਿੰਨੇ ਕੁ ਅਕਲਮੰਦ ਨੇ ਉਹ ਆਪਾਂ ਬਿਹਤਰ ਜਾਣਦੇ ਆ, ਪਰ ਦਸ ਪਰਸੈਂਟ ਲੋਕ ਸੁਹਿਰਦ ਬੈਠੇ ਆ, ਉਹ ਤਾਂ ਪੋਜ਼ਿਟਿਵ ਕਰਦੇ ਆ।
ਹੂੰ ਹੂੰ ਹੂੰ
ਮੈਂ ਕਹਿਣਾ ਇੱਕ ਕਮੈਂਟ ਵੀ ਪੋਜ਼ਿਟਿਵ ਨਹੀਂ ਆਇਆ, ਉਹ ਚੀਜ਼ ਤੋਂ ਅੰਦਾਜ਼ਾ ਇਹ ਲਾ ਲੈਣਗੇ। ਤੇ ਲਗਭਗ ਮੈਂ ਉਹੀ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਆ ਵੀ ਇਹਨਾਂ ਸਾਰਿਆਂ ਦੇ, ਮੈਂ ਪਹਿਲਾਂ ਇੱਕ ਗੱਲ ਕਹੀ ਸੀ ਵੀ ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜੇ, ਇਹ ਦੋਨੇ ਸੱਪ ਨੇ। ਤੇ ਲੋਕ ਇਹਨਾਂ ਦੀ ਫਿਤਰਤ ਚੰਗੀ ਤਰ੍ਹਾਂ ਜਾਣਦੇ ਆ, ਕਿਉਂਕਿ ਲੋਕਾਂ ਨੂੰ ਅੱਜ ਤੱਕ ਇਹ ਦੱਸਿਆ ਇਹਨਾਂ ਨੇ, ਇੱਕ ਵਾਰ ਨਹੀਂ ਦੱਸਿਆ, ਮੈਂ ਕਿ ਲਗਾਤਾਰ ਦੱਸਦੇ ਤੁਰੇ ਆਉਂਦੇ। ਤੇ ਲੋਕ ਇਹਨਾਂ ਦੀ ਦੇਖੋ ਸੋਸ਼ਲ ਮੀਡੀਆ ਨੇ ਬਈ ਲੋਕਾਂ ਨੂੰ ਨਾ ਬਹੁਤ ਜਾਗਰੂਕ ਕਰਤਾ। ਸਭ ਤੋਂ ਵੱਡੀ ਕੀ ਆ, ਲੋਕਾਂ ਦੇ ਮਨ ਦੇ ਵਿੱਚ ਇੱਕ ਬੜੀ ਤੀਬਰ ਇੱਛਾ ਸੀ ਜਿਹੜੀਆਂ ਪਿਛਲੀਆਂ ਇਲੈਕਸ਼ਨਾਂ ਲੰਘ ਕੇ ਹਟੀਆਂ, ਜਿਵੇਂ ਆਪ ਵੀ ਕਨਫੈਸ਼ਨ ਦੇ ਵਿੱਚ ਮੰਨਦੇ ਆ, ਕਹਿੰਦੇ ਵੀ ਜਦੋਂ ਜਾ ਕੇ ਸੁਖਬੀਰ ਬਾਦਲ ਆਪਣਾ ਅੰਮ੍ਰਿਤਪਾਲ ਦੇ ਖਿਲਾਫ ਬੋਲਿਆ ਤਾਂ ਕਹਿੰਦੇ ਵੀ ਜਿੰਨੇ ਮਾ ਕੇ ਬਿਆਨ ਆਏ, ਹਰੇਕ ਬਿਆਨ ਦੇ ਮਗਰ ਕਹਿੰਦੇ ਵੀ ਪੰਜ ਹਜ਼ਾਰ ਵੋਟ ਟੁੱਟ ਜਾਂਦੀ ਸੀ। ਮਤਲਬ ਕਿ ਸਿੱਖ ਸਾਈਕੀ ਤੇ ਸਿੱਖ ਜਿਹੜੀ ਹਿਸਟਰੀ ਆ, ਇਹ ਸੁਖਬੀਰ ਸਿੰਘ ਬਾਦਲ ਜਾਣਦਾ ਨਹੀਂ। ਸਿੱਖ ਸਾਈਕੀ ਨੂੰ ਜੇ ਸਮਝਦਾ ਹੁੰਦਾ ਤਾਂ ਮੈਂ ਕਹਣਾ ਅੱਜ ਪੰਜਾਬ ਦੇ ਵਿੱਚ ਪਿਛਲੀਆਂ ਜਿਹੜੀਆਂ ਲੰਘੀਆਂ ਇਲੈਕਸ਼ਨਾਂ, ਇਹਨਾਂ ਵਿੱਚੋਂ ਬਈ ਇਹਨਾਂ ਨੂੰ ਚਾਰ ਪੰਜ ਸੀਟਾਂ ਆਉਂਦੀਆਂ ਸੀ। ਰੌਲਾ ਕੀ ਸੀ? ਇਹਨਾਂ ਨੇ ਕੀ ਸਿੱਖ ਸਾਈਕੀ ਨਹੀਂ ਸਮਝੀ। ਹੁਣ ਪੰਜਾਬ ਦੇ ਲੋਕਾਂ 'ਚ ਦਰਦ ਸੀ ਵੀ ਸਾਡੇ ਜਿਹੜੇ ਜਵਾਕ ਚਾ ਕੇ ਡਿਬਰੂਗੜ੍ਹ ਭੇਜੇ ਆ, ਉਹਦਾ ਵਿਰੋਧ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ, ਕਿਉਂਕਿ ਅਜੇ ਤੱਕ ਸੋਚ ਉਹਨਾਂ ਦੀ ਵੀ ਕਿਸੇ ਨੇ ਨਹੀਂ ਦੇਖੀ। ਜਿੰਨੀ ਕੁ ਸੋਚ ਦੇਖੀ ਆ ਲੋਕਾਂ ਨੇ, ਬਾਹਲੇ ਮਗਰ ਉਹਨਾਂ ਦੇ ਵੀ ਨਹੀਂ ਖੜੇ। ਜਦੋਂ ਜੇਲ੍ਹਾਂ 'ਚ ਗਏ ਕੋਈ ਆ ਕੇ ਸੜਕ ਤੇ ਨਹੀਂ ਖੜਾ। ਪਰ ਇੱਕ ਮਨ 'ਚ ਰੋਸ ਸੀਗਾ ਵੀ ਯਾਰ ਸਾਡੇ ਜਵਾਕ ਜੇ ਕੋਈ ਬੋਲਦਾ, ਮੈਂ ਕਹਿਣਾ ਬਾਈ ਜੀ ਖਾਲਿਸਤਾਨ ਦੀ ਗੱਲ ਕਰਨਾ ਕੋਈ ਗੁਨਾਹ ਨਹੀਂ ਹੈ, ਉਹ ਕੀ ਆ ਬਕਾਇਦਾ ਕੋਰਟ ਵੱਲੋਂ ਕੀ ਹੁਕਮ ਹੋ ਚੁੱਕੇ ਆ। ਤੇ ਮੈਂ ਕਹਿਣਾ ਵੀ ਜਿਹੜੇ ਗੱਲ ਕਰਦੇ ਸੀ ਉਹਨਾਂ ਨੂੰ ਸਮਾ ਕੇ ਤਰੀਕੇ ਨਾਲ ਕੀ ਆ, ਉਹਨਾਂ ਨੇ ਆਪਦਾ ਤਰੀਕਾ ਅਜੇ ਤੱਕ ਪੂਰੀ ਤਰ੍ਹਾਂ ਲੋਕਾਂ 'ਚ ਫਲੈਸ਼ ਨਹੀਂ ਕੀਤਾ ਸੀ। ਉਹਨਾਂ ਦਾ ਵਿਰੋਧ ਕਰਨਾ ਇਹਨਾਂ ਦਾ, ਤੇ ਕਿਸ ਤਰੀਕੇ ਨਾਲ ਬਲਟੋਹੇ ਦੇ ਮਗਰ ਲੱਗ ਕੇ ਇਹਨਾਂ ਨੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਬਿਆਨਬਾਜ਼ੀ ਦਿੱਤੀ ਜਾਂ ਹੋਰ ਦਿੱਤੀ, ਉਹਨੇ ਲੋਕਾਂ ਨੇ ਜਿਹੜੇ ਸੈਂਟੀਮੈਂਟਸ ਆ, ਸਿੱਖ ਸੈਂਟੀਮੈਂਟਸ ਆ, ਉਹ ਇੰਨਾ ਕਮਾ ਕੇ ਲੋਕਾਂ 'ਚ ਜ਼ਹਿਰ ਭਰਤੀ ਵੀ ਇਹ ਜਿੰਨਾ ਮਰਜ਼ੀ ਹੁਣ ਸਿਉਣੇ ਦੇ ਬਣ ਜਾਣ। ਇਸ ਇਲੈਕਸ਼ਨ ਦੇ ਵਿੱਚ ਜਿਹੜਾ ਇਹਨਾਂ ਨੇ ਰੋਲ ਪਲੇ ਕੀਤਾ ਨਾ, ਉਹ ਇਹਨਾਂ ਦੀਆਂ ਜੜ੍ਹਾਂ 'ਚ ਬੈਠੂ, ਤੇ ਉਹ ਜਿਹੜੇ ਚੀਜ਼ਾਂ ਜਿਹੜੀਆਂ ਬਿਆਨਬਾਜ਼ੀਆਂ ਨੇ ਜਾਂ ਹੋਰ ਨੇ, ਉਹਨਾਂ ਦੇ ਵਿੱਚੋਂ ਕੀ ਆ ਹੁਣ ਨਿਕਲ ਨਹੀਂ ਸਕਦੇ। ਜਿਹੜੇ ਮਾ ਕੇ ਆਪਦੀ ਮੌਤੇ ਆਪੇ ਮਰ ਗਏ। ਜਿਵੇਂ ਨਾ ਆਪਾਂ ਕਹਿੰਦੇ ਵੀ ਅਰਸ਼ ਤੋਂ ਫਰਸ਼ ਤੇ ਆਉਂਦੀ ਆ, ਇਹ ਅਰਸ਼ ਤੋਂ ਮੈਂ ਕਹਿੰਦਾ ਫਰਸ਼ ਤੇ ਨਹੀਂ, ਇਹ ਥੱਲੇ ਖੂਹ 'ਚ ਡਿੱਗ ਪਏ ਹੁਣ। ਤੇ ਖੂਹ 'ਚੋਂ ਹੁਣ ਨਿਕਲਣਾ ਬਹੁਤ ਔਖਾ, ਕਿਉਂਕਿ ਖੂਹ ਦੇ ਵਿੱਚ ਕਹਾਂ ਜਿਹੜੇ ਨਾਲ ਡਿੱਗੇ ਆ। ਮੈਂ ਤਾਂ ਹੀ ਕਹਿਣਾ ਵੀ ਪ੍ਰਕਾਸ਼ ਸਿੰਘ ਬਾਦਲ, ਮੈਂ ਕਿ ਸੌਰੀ ਸੁਖਬੀਰ ਸਿੰਘ ਬਾਦਲ ਜੋ ਖੂਹ 'ਚ ਡਿੱਗਿਆ, ਉਸੇ ਖੂਹ 'ਚ ਫਿਰ ਕੀ ਆ ਚੰਦੂ ਮਾਜਰਾ ਵਰਗੇ ਵੀ ਡਿੱਗੇ ਆ। ਇਹ ਸਾਰੇ ਉਸੇ ਖੂਹ 'ਚ, ਖੂਹ ਦੇ ਡੱਡੂ ਨੇ, ਮੈਂ ਕਹਿੰਦਾ ਖੂਹ ਦੇ ਵਿੱਚ ਡਿੱਗੇ ਵੇ ਲੋਕ ਆ। ਇਹ ਨਿਕਲਣ ਇੱਕ ਦੂਜੇ ਨੂੰ ਆਪ ਹੀ ਨਹੀਂ ਦਿੰਦੇ। ਜੇ ਇੱਕ ਬੰਦਾ ਮਾੜਾ ਜਿਹਾ ਵੀ ਉਭਾਰ ਕਰੂਗਾ, ਕੋਈ ਚੰਗੀ ਗੱਲ ਕਰੂਗਾ, ਤਾਂ ਦੂਜਾ ਉਹਦੇ ਪੋਥੜੇ ਫਰੋਲ ਦੂ। ਹਰੇਕ ਕੋਲੇ ਵੀਕ ਪੁਆਇੰਟ ਆ ਇੱਕ ਦੂਜੇ ਦੇ। ਜਿੰਨੇ ਗੁਨਾਹ ਕੀਤੇ ਆ ਰਲ ਮਿਲ ਕੇ ਕੀਤੇ ਆ, ਜਿੰਨੇ ਪੁਰਾਣੇ ਟਾਈਮ 'ਚ ਖਾਧੀਆਂ ਨੇ, ਕਿਉਂਕਿ ਸਾਰੀ ਵਪਾਰੀ ਜਮਾਤ ਆ ਗਈ, ਸਧਾਰਨ ਸਿੱਖ ਕੋਈ ਨਹੀਂ, ਹਲਬਾ ਜੱਟ ਕੋਈ ਨਹੀਂ, ਹੁਣ ਸਾਰੇ ਵਪਾਰੀ ਆ ਗਏ। ਤੇ ਇਹਨਾਂ ਵਪਾਰੀਆਂ ਦੇ ਪੱਲੇ ਕੀ ਆਪਾਂ ਸਾਰੇ ਜਾਣਦੇ ਆ। ਵਪਾਰੀ ਨੇ ਬਾਈ ਜੀ ਪਰਿਵਾਰਵਾਦ ਤੇ ਵਪਾਰਵਾਦ ਆ ਜਿਹੜਾ, ਇਹਨਾਂ ਨੇ ਸਾਡੇ ਪੰਥ ਦਾ ਵੀ ਘਾਣ ਕੀਤਾ, ਪੰਜਾਬ ਦਾ ਵੀ ਘਾਣ ਕੀਤਾ, ਤੇ ਪੰਜਾਬ ਦਾ ਜਿਹੜਾ ਇਹਨਾਂ ਨੇ ਲਹੂ ਚੂਸਿਆ ਨਾ ਜੋਕਾਂ ਨੇ, ਉਹ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਤੇ ਮੈਂ ਤਾਂ ਹੀ ਕਹਿਣਾ ਵੀ ਲੱਕੜ ਬੱਗਿਆਂ ਨੇ ਵੀ ਮਾਸ ਖਾਧਾ, ਜਿਹੜਾ ਮੈਂ ਕਿ ਸੁਖਬੀਰ ਬਾਦਲ ਉਹਨੇ ਦਾ ਪੰਜਾਬ ਨੂੰ ਅਸੀਂ ਜਾਣਦੇ ਪੰਜਾਹ ਹਜ਼ਾਰ ਕਰੋੜ ਦੀ ਜਾਇਦਾਦ ਬਈ ਐਵੇਂ ਨਹੀਂ ਬਣਦੀ। ਇਹ ਲੋਕ ਜਿਹੜੇ ਸੁੱਖ ਵਿਲਾਸ ਜਾਣਦੇ ਆ, ਜਿਹੜੇ ਬੰਦੇ ਕੀ ਆ ਜਾਣਦੇ ਆ, ਉੱਥੇ ਇੱਕ ਕਮਰੇ ਦਾ ਕਿਰਾਇਆ ਦਿਨ ਦਾ ਕੀ ਆ ਲੱਖਾਂ ਦੇ ਵਿੱਚ ਆ, ਤੇ ਉੱਥੇ ਰਹਿਣ ਦੀ ਔਕਾਤ ਪੰਜਾਬ ਦੇ ਕਿਸੇ ਬੰਦੇ ਦੀ ਔਕਾਤ ਹੈ ਨਹੀਂ। ਫੋਰਨ 'ਚ ਪਾਰਕਿੰਗਾਂ ਜਿਹੜੀਆਂ ਲਈਆਂ ਨੇ, ਬੜਾ ਕੁਛ ਆ ਜਿਹੜਾ ਮੈਂ ਕਿ ਲੋਕ ਬਹੁਤ ਬਿਹਤਰ ਜਾਣਦੇ ਆ ਇਹਨਾਂ ਬਾਰੇ। ਇਸ ਕਰਕੇ ਮੈਂ ਕਹਿਣਾ ਬਠਿੰਡੇ 'ਚ ਬੈਠੇ ਆ, ਬਠਿੰਡੇ ਦੇ ਵਿੱਚ ਇੱਥੇ ਚਲੇ ਜਾਓ ਪੁੱਛੋ ਰੋਡ ਤੇ ਜਿਹੜੀਆਂ ਮਾਰਕੀਟਾਂ ਨੇ ਉਹ ਕਿਹਦੀਆਂ ਨੇ, ਉਹ ਸਾਰੇ ਲੋਕ ਜਾਣਦੇ ਆ। ਠੀਕ ਹੈ ਨਾ, ਹਰ ਚੀਜ਼ ਬਾਰੇ ਲੋਕ ਚੰਗੀ ਤਰ੍ਹਾਂ ਮੈਂ ਕਿ ਹੁਣ ਜਾਣੂ ਹੈਗੇ। ਇਸ ਕਰਕੇ ਜਿਹੜੀ ਤੁਸੀਂ ਲਾਸਟ ਸਵਾਲ ਕੀਤਾ ਵੀ ਇਹਨਾਂ ਦੇ ਪੱਲੇ ਕੀ ਆ, ਵੀ ਇਹਨਾਂ ਦੇ ਪੈਰ ਲੱਗ ਜਾਣਗੇ, ਇਹਨਾਂ ਦੇ ਪੈਰ ਤਾਂ ਨਹੀਂ ਲੱਗਦੇ, ਪਰ ਅਕਾਲੀ ਦਲ ਕਦੇ ਵੀ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋਣਾ, ਕਿਉਂਕਿ ਲੋਕਾਂ ਦੇ ਅੰਦਰ ਪੰਥਕ ਸੋਚ ਹੈਗੀ ਆ। ਉਸੇ ਮਾਦੇ ਨੂੰ ਮਨ 'ਚ ਵਸਾ ਕੇ ਲੋਕਾਂ ਨੇ ਦੋ ਸੀਟਾਂ ਜਿਹੜੀਆਂ ਕੀ ਆ ਪੰਥਕ ਜਿਹੜੇ ਤਰਜਮਾਨੀ ਕਰਦੇ ਮੈਂ ਕਿ ਸੀਗੇ, ਉਹਨਾਂ ਲੋਕਾਂ ਨੂੰ ਵੋਟਾਂ ਪਾਈਆਂ ਨੇ। ਉਹ ਕੀ ਕਿਰਦਾਰ ਨਿਭਾਉਂਦੇ ਉਹ ਤਾਂ ਗਾਂਹ ਦੀ ਗੱਲ ਰਹਿ ਗਈ, ਪਰ ਲੋਕਾਂ 'ਚ ਪੰਥਕ ਮਾਦਾ ਨਹੀਂ ਨਾ ਖਤਮ ਹੋਇਆ। ਸਭ ਤੋਂ ਵੱਧ ਲੀਡ ਤੇ ਜਿਤਾਇਆ ਕਿਹਨੂੰ? ਜਿਹੜਾ ਬੰਦਾ ਕਹਿੰਦੇ ਕੀ ਆ ਪੰਥਕ ਸੋਚ ਦਾ ਕੀ ਆ ਹਮਾਇਤੀ ਬਣਦਾ ਸੀ।
ਹੁਣ ਅੱਗੇ ਸੋਚ ਉਹਦੀ ਕੀ ਆ, ਪੰਜਾਬ ਨੂੰ ਕਿਸ ਨਕਸ਼ੇ ਦੇ ਉੱਤੇ ਚਲਾ ਕੇ ਉਹ ਅੱਗੇ ਲੈ ਕੇ ਜਾਂਦਾ, ਉਹ ਬਾਅਦ ਦੇ ਵਿੱਚ ਪਤਾ ਲੱਗਣਾ। ਪਰ ਮੈਂ ਇੱਕ ਗੱਲ ਕਰਦਾ ਵੀ ਲੋਕਾਂ ਨੇ ਆਪਦੀ ਪੰਥਕ ਸੋਚ ਦਾ ਸਬੂਤ ਦਿੱਤਾ, ਲੋਕਾਂ ਨੇ ਸਬੂਤ ਦਿੱਤਾ ਕਿ ਅਸੀਂ ਅੱਜ ਵੀ ਅਕਾਲੀ ਆ, ਪਰ ਸਾਡੇ ਕੋਲੇ ਆਗੂ ਕੋਈ ਅਕਾਲੀ ਹੈ ਨਹੀਂ। ਉਹ ਅਕਾਲੀ ਆਗੂ ਜਿਹੜੇ ਹੈਗੇ ਆ ਉਹ ਪੰਜਾਬ ਦੇ ਵਿੱਚੋਂ ਖਲਾ ਦੇ ਵਿੱਚੋਂ ਪੈਦਾ ਹੋ ਜਾਣਗੇ, ਪਰ ਇਹਨਾਂ ਦੋਨਾਂ ਧੜਿਆਂ ਚੋਂ ਪੈਦਾ ਨਹੀਂ ਹੁੰਦੇ। ਮੈਂ ਇਹ ਗਰੰਟੀ ਕਰਦਾ ਕਿ ਇਹ ਦੋਨੇ ਜਿਹੜੇ ਹੈਗੇ ਆ, ਠੀਕ ਹੈ ਨਾ, ਇਹਨਾਂ ਦੋਨਾਂ ਤੋਂ ਆਸ ਕੋਈ ਨਹੀਂ। ਜਿਵੇਂ ਅਸੀਂ ਗਲੇ ਟਮਾਟਰ ਦੀ ਗੱਲ ਕਰਦੇ ਹਾਂ ਜਾਂ ਛੋਟੇ ਹੁੰਦੇ ਕਹਾਣੀ ਪੜ੍ਹਦੇ ਸੀ, ਇੱਕ ਗੱਲ ਮੈਂ ਕਿ ਗੰਦਾ ਸਿਓ ਆ, ਇਹਨਾਂ ਚੋਂ ਇੱਕ ਵੀ ਬੰਦਾ, ਮੈਂ ਕਹਿਣਾ ਕੀ ਆ, ਜੇ ਕੋਈ ਅਕਾਲੀ ਦਲ ਦਾ ਉਭਾਰ ਆਉਣਾ, ਜੇ ਇੱਕ ਵੀ ਇਹਨਾਂ ਚੋਂ ਬੰਦਾ ਪੁਰਾਣੇ ਦੋਨੇ ਧੜਿਆਂ ਚੋਂ ਰਹਿ ਗਿਆ ਬਾਈ ਜੀ, ਸੇ ਫੇਰ ਗਲ ਜਾਣੇ ਆ। ਰੌਲਾ ਕੀ ਆ, ਇਹਨਾਂ ਦੇ ਦਾਗ ਹੀ ਇੰਨੇ ਆ, ਇੰਨੇ ਸਾਰੇ ਬੱਲੇ ਪਰ ਸਾਰੇ ਗਲੇ ਟਮਾਟਰਾਂ ਵਾਲੀ ਗੱਲ ਹੀ ਹੈ ਇਹਨਾਂ ਦੀ।
ਸਾਰੇ ਬਦਲਨੇ ਪੈਣੇ ਆ,
ਜੇ ਇੱਕ ਵੀ ਰਹਿ ਗਿਆ ਉਹਨਾਂ ਕੀ ਆ, ਪਿਲ ਪਿਲ ਕਰਦੇ ਨੇ ਦੂਜਿਆਂ ਨੂੰ ਖਰਾਬ ਕਰਨਾ। ਇਹ ਸਾਰਿਆਂ ਨੇ ਨਵੇਂ ਸਿਰੋਂ ਪੰਜਾਬ ਦੇ ਵਿੱਚੋਂ ਦੇਖੋ ਉਭਾਰ ਆਉਣਾ ਲੋਕਾਂ ਨੇ। ਮੈਂ ਤਾਂ ਹੀ ਕਹਿਣਾ ਕਿ ਹੱਥ ਬੰਨ੍ਹ ਕੇ ਇਹਨਾਂ ਨੂੰ ਵੀ ਬੇਨਤੀ ਕਰਦਾ, ਦੋਨੇ ਧੜਿਆਂ ਨੂੰ ਗੱਲ ਕਰਦਾ, ਦੋਨੇ ਸੱਪ ਜੇ ਖਹਿੜਾ ਛੱਡ ਦੇਣ ਨਾ ਕੌਮ ਦਾ, ਕੌਮ ਨੇ ਆਪਦੇ ਬਾਈ ਜੀ ਆਗੂ ਆਪੇ ਤਲਾਸ਼ ਕਰ ਲੈਣਾ, ਲੋਕ ਅੱਗੇ ਆ ਜਾਣਗੇ। ਤੇ ਜਿਹੜੀ ਮਾ ਕਿ ਸਾਈਕੀ ਲੋਕਾਂ ਨੇ ਦਿਮਾਗ 'ਚ ਇਹਨਾਂ ਨੇ ਬਿਠਾਤੀ ਸੀ ਨਾ, ਉਹ ਲੋਕਾਂ ਨੇ ਆਪ ਤੋੜੀ ਆ। ਇਹ ਕਹਿੰਦੇ ਸੀਗੇ ਵੀ ਸੁਖਬੀਰ ਬਾਦਲ ਬਿਨਾਂ ਪਾਰਟੀ ਨਹੀਂ ਚੱਲ ਸਕਦੀ ਜੀ, ਫਾਈਨਾਂਸ ਤੀਹ ਲੱਖ ਰੁਪਈਆ ਮਹੀਨੇ ਦਾ ਚਾਹੀਦਾ, ਉਹ ਇਕੱਲਾ ਸੁਖਬੀਰ ਬਾਦਲ ਪ੍ਰਬੰਧ ਕਰ ਸਕਦਾ। ਆ ਦੋ ਐਮਪੀ ਜਿੱਤਿਆ, ਦੱਸੋ ਕਿਹੜੇ ਨੇ ਰੁਪਈਆ, ਮੈਂ ਕਿਹਦੇ ਕੋਲ ਰੁਪਈਆ ਸੀ? ਇੱਕ ਤਾਂ ਕਹਿੰਦੇ ਘਰੋਂ ਆਪਦਾ ਕੀ ਹੈ, ਘਰ ਵਾਲੀ ਦੇ ਗੋਲਡ ਵੇਚ ਕੇ ਕੀ ਉਹ ਬੰਦੇ ਨੇ ਕਾਗਜ਼ ਭਰੇ ਸੀ। ਤੇ ਮੈਂ ਕਹਿੰਦਾ ਲੋਕਾਂ ਨੇ ਜਿਤਾਏ ਨਹੀਂ, ਲੋਕਾਂ ਨੇ ਕਮੀ ਕਦੇ ਨਹੀਂ ਛੱਡੀ। ਤੇ ਮੈਂ ਕਹਿੰਦਾ ਵੀ ਜਦੋਂ ਚਾਈਨਾ ਦੀ ਵਾਰ ਲੱਗਦੀ ਆ ਜਾਂ ਹੋਰ ਜੰਗ ਯੁੱਧ ਲੱਗਦੇ ਆ, ਉਦੋਂ ਲੋਕਾਂ ਨੇ ਘਰਾਂ ਚੋਂ ਸਿਉਣਾ ਦੇ ਕੇ ਕੀ ਆ ਮੁਲਕ ਨੂੰ ਖੜਾ ਕੀਤਾ ਸੀ। ਅੱਜ ਲੋਕਾਂ 'ਚ ਕੀ ਆ ਜਜ਼ਬਾ, ਲੋਕ ਨਹੀਂ ਖਤਮ ਹੋਏ, ਲੋਕਾਂ 'ਚ ਜਜ਼ਬਾ ਨਹੀਂ ਖਤਮ ਹੋਇਆ। ਕਿਸਾਨ ਅੰਦੋਲਨ ਨੇ ਦੱਸਤਾ ਕਿ ਲੋਕ ਅਜੇ ਜਿਉਂਦੇ ਆ। ਤੇ ਪੰਜਾਬ ਦੇ ਲੋਕਾਂ ਨੂੰ ਸਿਰਫ ਅਗਵਾਈ ਕਰਨ ਵਾਲੇ ਚੰਗੇ ਚਾਹੀਦੇ। ਜਦੋਂ ਅਗਵਾਈ ਕਰਨ ਵਾਲੇ ਚੰਗੇ ਲੋਕ ਮੂਹਰੇ ਲੱਗ ਗਏ, ਇਹੀ ਕੌਮ ਉੱਠ ਕੇ ਖੜੀ ਹੋਊ, ਇਹੀ ਕੌਮ ਆਪਦੇ ਕੀ ਆ ਮੈਂ ਕਹਿਣਾ ਵੀ ਪੰਥਕ ਏਜੰਡੇ ਤੇ ਵੀ ਕੰਮ ਕਰੂ ਤੇ ਸਾਂਭ ਵੀ ਲੈਣਾ। ਪਰ ਉਹਦੇ ਵਾਸਤੇ ਜਿੰਨਾ ਚਿਰ ਸਾਡੇ ਪੰਥ ਦੀ ਅਗਵਾਈ ਕਰਨ ਵਾਲੇ ਤੇ ਅਕਾਲ ਤਖਤ ਦਾ ਜਥੇਦਾਰ, ਹੁਣ ਇਹਨਾਂ ਨੇ ਇੱਕ ਗੱਲ ਕਹੀ ਆ ਝੁੰਦਾ ਕਮੇਟੀ ਨੇ ਵੀ ਜਥੇਦਾਰ ਤੇ ਅਕਾਲ ਤਖਤ ਆਜ਼ਾਦ ਹੋਣਾ ਚਾਹੀਦਾ, ਮਤਲਬ ਗੁਲਾਮ ਤਾਂ ਹੈ ਨਾ। ਉਹ ਆਪ ਮੰਨਿਆ ਕਿ ਇਹਨਾਂ ਨੂੰ ਸਿਆਸੀ ਪਾਰਟੀ ਤੋਂ ਅਲੱਗ ਤੋਂ ਕੇ ਕੀਤਾ ਜਾਵੇ। ਤੇ ਜਦੋਂ ਸਾਡਾ ਕੱਲਾ ਜਥੇਦਾਰ ਚੱਜ ਦਾ ਲੱਗ ਗਿਆ ਨਾ ਅਕਾਲ ਤਖਤ ਦਾ, ਮੈਂ ਕਹਿੰਦਾ ਕੱਲਾ ਹੀ ਸਿੱਧੇ ਕਰ ਦੂ ਬਈ ਸਾਰਿਆਂ ਨੂੰ। ਪਰ ਉੱਥੇ ਕੀ ਹੈ, ਕਿਰਦਾਰ ਵਾਲਾ ਬੰਦਾ ਚਾਹੀਦਾ। ਤੇ ਝੁੰਦਾ ਕਮੇਟੀ ਦੀ ਸਭ ਤੋਂ ਇੰਪੋਰਟੈਂਟ ਜਿਹੜੀ ਹੈਗੀ ਆ, ਤੁਸੀਂ ਪਹਿਲਾਂ ਵੀ ਮੇਰੇ ਨਾਲ ਇੱਕ ਗੱਲ ਕੀਤੀ ਸੀ, ਉਹ 'ਚ ਇੱਕ ਨਾ ਉਹਨਾਂ ਨੇ ਬਾਈ ਨੁਕਤਾ ਦੱਸਿਆ ਝੁੰਦਾ ਕਮੇਟੀ ਨੇ, ਉਹ ਕਹਿੰਦੇ ਵੀ ਅਕਾਲ ਤਖਤ ਦਾ ਜਥੇਦਾਰ ਇੱਕ ਫਿਕਸ ਟਰਮ ਵਾਸਤੇ ਬਣਨਾ ਚਾਹੀਦਾ। ਹੁਣ ਮੰਨ ਲਓ ਕਿ ਆਪਾਂ ਗੱਲ ਕੀਤੀ ਸੀ ਵੀ ਪੁਲਿਸ ਅਫਸਰ ਲਾਇਆ ਜਾਂਦਾ, ਉਹਦਾ ਤਬਾਦਲਾ ਜੇ ਤੁਸੀਂ ਕੀ ਆ ਮੈਂ ਕਹਿਣਾ ਵੀ ਦੋ ਸਾਲ ਤੋਂ ਘੱਟੋ ਘੱਟ ਹੋਣਾ ਨਹੀਂ ਚਾਹੀਦਾ, ਤਾਂ ਸਿਆਸੀ ਬੰਦੇ ਦਾ ਦਬਾਅ ਨਹੀਂ ਮੰਨਦਾ, ਉਹ ਪਤਾ ਵੀ ਮੇਰੀ ਬਦਲੀ ਕਰਾ ਨਹੀਂ ਸਕਦਾ। ਤਾਂ ਹੁਣ ਅਕਾਲ ਦਾ ਜਿਹੜਾ ਬੰਦਾ ਜਥੇਦਾਰ ਲੱਗਦਾ, ਉਹਨੂੰ ਐ ਹੁੰਦਾ ਕਿ ਯਾਰ ਮੈਂ ਮਾੜਾ ਜਿਹਾ ਗਲਤ ਜੇ ਬਾਦਲਾਂ ਦੇ ਖਿਲਾਫ ਚੱਲ ਗਿਆ ਤਾਂ ਮੈਨੂੰ ਲਾਹ ਕੇ ਪਰੇ ਮਾਰਨਗੇ, ਤਾਂ ਉਹ ਬੰਦਾ ਫਿਰ ਬਾਦਲਾਂ ਨੂੰ ਮੈਂ ਕੇ ਸਵਾਲ ਨਹੀਂ ਕਰ ਸਕਦਾ। ਬਾਕੀ ਕਿਰਦਾਰ ਵਾਲਾ ਬੰਦਾ ਉੱਥੇ ਲਾਇਆ ਨਹੀਂ ਜਾਂਦਾ। ਮੈਂ ਕਹਿਣਾ ਜਦੋਂ ਖਾਲਸੇ ਲੋਕ ਇਕੱਠੇ ਹੋ, ਜਿਵੇਂ ਸਰਬੱਤ ਖਾਲਸੇ 'ਚ ਕੌਣ ਜਥੇਦਾਰ ਲਾਇਆ ਅਕਾਲ ਤਖਤ ਦਾ, ਉਹ ਲੋਕ ਜਾਣਦੇ ਆ ਜਥੇਦਾਰ ਜਗਤਾਰ ਸਿੰਘ ਹਵਾਰਾ। ਅੱਜ ਵੀ ਲੋਕਾਂ ਦੇ ਦਿਲਾਂ 'ਚ ਅਕਾਲ ਤਖਤ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ।
ਪਰ ਇਹਨਾਂ ਨੇ ਜਿਹੜੇ ਕੀ ਜਥੇਦਾਰ ਉੱਥੇ ਲਾ ਰੱਖਿਆ, ਉਹ ਰਬੜ ਦੀ ਸਟੈਂਪ ਨੇ। ਅਕਾਲ ਤਖਤ ਦਾ ਜਥੇਦਾਰ ਇੱਕ ਚੱਜ ਦਾ ਲੱਗ ਗਿਆ ਨਾ, ਮੈਂ ਕਹਿਣਾ ਵੀ ਅਕਾਲੀ ਦਲ ਵੀ ਜਿਉਂਦਾ ਹੋਊ, ਐਸਜੀਪੀਸੀ ਵੀ ਸਹੀ ਰਾਹਾਂ ਤੇ ਚੱਲੂਗੀ, ਤੇ ਅਕਾਲ ਤਖਤ ਦਾ ਜਿਹੜਾ ਮੈਂ ਕਿ ਢਹੀ ਵੀ ਮਰਿਆਦਾ ਤੇ ਇਹਨਾਂ ਨੇ ਮੈਂ ਕਿ ਰੁਤਬਾ ਖਤਮ ਕੀਤਾ, ਉਹ ਵੀ ਕਾਇਮ ਹੋ ਜਾਣਾ। ਸਿਰਫ ਇੱਕ ਜਥੇਦਾਰ ਚੱਜ ਦਾ ਚਾਹੀਦਾ, ਤੇ ਉਹ ਜਥੇਦਾਰ ਦਰਬਾਰਾ ਸਿੰਘ ਵਰਗਾ ਜਿੱਦੇ ਪੰਜਾਬ ਦੇ ਮੈਂ ਕਿ ਮੈਂ ਕਹਿਣਾ ਅਕਾਲ ਤਖਤ ਦੇ ਉੱਤੇ ਆ ਗਿਆ, ਉਹਨੇ ਇਕੱਲੇ ਨੇ ਬਾਈ ਜੀ ਸਾਰੀਆਂ ਚੀਜ਼ਾਂ ਲੀਹਾਂ ਤੇ ਲੈ ਆਉਣੀਆਂ ਨੇ। ਤੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਤੇ ਗੁਰੂ ਮੈਂ ਕਿ ਸਾਡੇ ਤੋਂ ਬੇਮੁਖ ਨਹੀਂ ਹੋਏ।
ਹੂੰ
ਇਹ ਲੋਕਾਂ ਨੇ ਗੁਰਾਂ ਨੂੰ ਪਿੱਠ ਦਿਖਾ ਕੇ ਦਿੱਲੀ ਤਖਤ ਕੰਨੀ ਮੂੰਹ ਕਰ ਲਿਆ, ਪਰ ਜਿਹੜਾ ਸਾਡਾ ਅਕਾਲ ਤਖਤ ਆ ਉਹਦੇ ਕੰਨੀ ਜਦੋਂ ਮੂੰਹ ਕਰਨ ਵਾਲੇ ਲੋਕ ਲੋਕ ਤਾਂ ਹੈਗੇ ਆ, ਆਗੂ ਜਿੱਦੇ ਆ ਗਿਆ ਤੇ ਇਹਨਾਂ ਤੋਂ ਆਜ਼ਾਦ ਹੋ ਕੇ ਦਲੇਰਾਨਾ ਫੈਸਲੇ ਲੈਣ ਵਾਲਾ ਬੰਦਾ ਉੱਥੇ ਪੁਆਇੰਟ ਹੋ ਗਿਆ, ਉਹਦੀ ਮੈਂ ਕਹਿਣਾ ਕੌਮ ਉੱਠ ਕੇ ਖੜੀ ਹੋ ਜਾਣੀ।
ਹੂੰ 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 ਜੀ, ਸਮਾਂ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਰੁਪਿੰਦਰ ਵੀਰ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।